ਕਿਉਂਕਿ ਜਿਸ ਤਰ੍ਹਾਂ ਦਾ ਅੱਜ ਸੀਐਮ ਸਾਹਿਬ ਦਾ ਲੱਗ ਰਿਹਾ ਸੀ, ਜਿਸ ਤਰ੍ਹਾਂ ਉਹਨਾਂ ਨੇ ਅੱਜ ਰਾਜਾ ਵੜਿੰਗ ਨੂੰ ਘੇਰਿਆ, ਜਿਸ ਤਰ੍ਹਾਂ ਉਸ ਤੋਂ ਨਹੀਂ ਲੱਗ ਰਿਹਾ ਸੀ ਕਿ ਕੋਈ ਰਾਜਾ ਵੜਿੰਗ ਨਾਲ ਉਹਨਾਂ ਦੀ ਕੋਈ ਮੀਟਿੰਗ ਹੋ ਗਈ ਹੈ ਜਾਂ ਰਾਜਾ ਵੜਿੰਗ ਉਹਨਾਂ ਨੂੰ ਜਾ ਕੇ ਮਿਲਿਆ ਆ। ਵੀ ਦੇਖੋ, ਸਭ ਤੋਂ ਵੱਡੀ ਇੰਟਰਸਟਿੰਗ ਗੱਲ ਇਹ ਹੈ ਕਿ ਅੱਜ ਸਦਨ ਦੇ ਵਿੱਚ ਮੁੱਖ ਮੰਤਰੀ ਵੱਲੋਂ ਅੱਜ ਸੁੱਖ ਵਿਲਾਸ ਦਾ ਫਿਰ ਉਹੀ ਮੁੱਦਾ ਉਠਾਇਆ ਗਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਇੱਕ ਸੌ ਅੱਠ ਕਰੋੜ ਮਾਫ ਕੀਤੇ ਗਏ ਨੇ। ਤੇ ਇਹ ਮੁੱਦਾ ਵੀ ਦੇਖੋ, ਉਹਨਾਂ ਨੇ ਸਿਰਫ ਅਕਾਲੀ ਉਹਨਾਂ ਨੇ ਕਾਂਗਰਸ ਨੂੰ ਨਹੀਂ, ਨਾਲ ਅਕਾਲੀ ਦਲ ਨੂੰ ਵੀ ਘੇਰਿਆ। ਅਕਾਲੀ ਦਲ ਨੂੰ ਵੀ ਕਿਹਾ ਕਿ ਜਿਸ ਤਰ੍ਹਾਂ ਜਿਹੜਾ ਰਿਜ਼ੋਰਟ ਤੇ ਇੱਕ ਸੌ ਅੱਠ ਕਰੋੜ ਰੁਪਏ ਮਾਫ ਕਰ ਦਿੱਤੇ ਗਏ, ਜਿਹਦੇ ਨਾਲ ਜਿਹੜਾ
ਪਰ ਇਹ 'ਚ ਥੋੜਾ ਕਲੀਅਰ ਕਰੋ, ਜੋ ਜੋ ਬੰਟੀ ਰੋਮਾਣਾ ਨੇ, ਅਕਾਲੀ ਦਲ ਦੇ ਵੱਡੇ ਆਗੂ ਨੇ, ਉਹ ਕਹਿੰਦੇ ਇਹ ਤਾਂ ਪੰਜ ਕਰੋੜ ਵੀ ਨਹੀਂ ਬਣਦਾ ਜਿਹੜੇ ਟੈਕਸਾਂ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਕਾਗਜ਼ ਗਲਤ ਚੱਕੀ ਫਿਰਦੇ ਨੇ। ਦੂਸਰਾ ਬੰਟੀ ਰੋਮਾਣਾ ਨੇ ਇਹ ਕਿਹਾ ਕਿ ਜਿਹੜੀ ਆਬਜੈਕਸ਼ਨ ਸਰਟੀਫਿਕੇਟ ਲੈਣਾ ਸੀ, ਨੋ ਆਬਜੈਕਸ਼ਨ ਸਰਟੀਫਿਕੇਟ ਐਲਓਸੀ ਦਾ ਜਿਹੜਾ ਮੁੱਦਾ ਸੀ, ਉਹ ਤਾਂ ਕਹਿੰਦੇ ਸੈਂਟਰ ਦੇ ਮਹਿਕਮੇ ਕੋਲੇ ਪਾਵਰ ਆ, ਪੰਜਾਬ ਕੋਲੇ ਤਾਂ ਪਾਵਰ ਹੈ ਨਹੀਂ। ਦੋ ਮੁੱਦਿਆਂ ਤੇ ਸੀਐਮ ਦੇ ਜਿਹੜੇ ਉਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ। ਕੀ ਲੱਗਦਾ ਕਿ ਬਾਕੀ ਇਸ ਗੱਲ 'ਚ ਦਮ ਹੈ ਕਿ ਇੱਕ ਸੌ ਅੱਠ ਕਰੋੜ ਦਾ ਟੈਕਸ ਬਣਦਾ ਜੋ ਚੋਰੀ ਕੀਤਾ, ਚੋਰੀ ਕੀਤਾ ਜਾਂ ਮਾਫ ਕਰਿਆ ਆਪਾਂ ਕਹਿ ਦਈਏ?
ਦੇਖੋ ਦਰਸ਼ਨ ਜੀ, ਦੇਖੋ ਦੇਖੋ ਦਰਸ਼ਨ ਜੀ, ਦੋ ਚੀਜ਼ਾਂ ਨੇ। ਸੀਐਮ ਇੱਕ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਅਧਿਕਾਰੀਆਂ ਵੱਲੋਂ ਜਿਹੜੇ ਨੇ ਡਾਕੂਮੈਂਟ ਦਿੱਤੇ ਗਏ ਹੋਣੇ ਨੈਚੁਰਲੀ, ਉਹ ਸਾਰੇ ਉਹਨਾਂ ਨੇ ਜੋ ਉੱਥੇ ਤੱਥ ਪੇਸ਼ ਕੀਤੇ ਆ। ਫਿਰ ਚਲੋ ਅਕਾਲੀ ਦਲ ਦੇ ਜਿਹੜੇ ਬੰਟੀ ਰੋਮਾਣਾ ਨੇ ਵੀ ਬਿਆਨ ਦਿੱਤੇ ਆ, ਪਰ ਇੱਕ ਸਵਾਲ ਜਿਹੜਾ ਪੰਜਾਬ ਦੀ ਜਨਤਾ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਹੈ ਕਿ ਇਹ ਜਿਹੜਾ ਹੋਟਲ ਹੈ, ਸੁੱਖ ਵਿਲਾਸ ਹੋਟਲ ਹੈ, ਇਹ ਅਕਾਲੀ ਦਲ ਦਾ ਹੋਟਲ ਨਹੀਂ ਹੈ, ਇਹ ਬਾਦਲ ਪਰਿਵਾਰ ਦਾ ਹੋਟਲ ਹੈ। ਇਸ ਕਰਕੇ ਬੰਟੀ ਰੋਮਾਣਾ ਨਾ ਤਾਂ ਕੋਈ ਇਸ ਇਹ ਹੋਟਲ ਦਾ ਐਮਡੀ ਹੈ, ਨਾ ਕੋਈ ਮੈਨੇਜਿੰਗ ਡਾਇਰੈਕਟਰ ਹੈ।
ਬਿਲਕੁਲ,
ਉਹ ਕਿਸ ਹੈਸੀਅਤ ਦੇ ਉੱਤੇ ਇੱਕ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਬਾਰਡਰ ਤੇ ਬੈਠੇ ਆ, ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਵੋਟ ਪਏਗੀ? ਨਹੀਂ ਪਏਗੀ। ਦੂਜੀ ਗੱਲ ਇਹ ਹੈ ਕਿ ਜੋ ਅਕਾਲੀ ਦਲ ਜੋ
ਜਿਹੜੇ ਅਕਾਲੀ ਦਲ ਦੇ ਪੱਕੇ ਵਰਕਰ ਨੇ, ਜੇ ਸੁਖਬੀਰ ਸਿੰਘ ਬਾਦਲ ਚਾਹੇਗਾ ਤਾਂ ਉਸ ਪੱਕੇ ਵਰਕਰ ਅਕਾਲੀ ਦਲ ਦੇ ਕੁਝ ਲੀਡਰ ਹੈਗੇ ਨੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਵੋਟ ਬੈਂਕ ਬਹੁਤਾ ਨਹੀਂ ਤਾਂ ਵੀਹ ਬਾਈ ਪਰਸੈਂਟ ਵੋਟ ਬੈਂਕ ਹੈਗਾ।
ਦੇਖੋ ਤੁਸੀਂ ਦੇਖੋ ਵੀਹ ਬਾਈ ਤੁਸੀਂ ਦੇਖਿਆ ਹੀ ਹੈ ਕਿ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਗਈ ਸੀ।
ਨਹੀਂ, ਉਦੋਂ ਪ੍ਰੋਬਲਮ ਹੋਰ ਸੀ, ਉਦੋਂ ਸਾਰੀਆਂ ਧਿਰਾਂ ਨੇ ਕੇਜਰੀਵਾਲ ਨੂੰ ਦੀ ਅੜੀ ਭੰਨਣ ਵਾਸਤੇ ਆਮ ਆਦਮੀ ਪਾਰਟੀ ਹਰਾਈ ਸੀ, ਉਦੋਂ ਮਾਹੌਲ ਹੋਰ ਸੀ।
ਦੂਜੀ ਗੱਲ ਦੂਜੀ ਗੱਲ ਦੇਖੋ ਜੋ ਦੂਸਰਾ ਦੇਖੋ ਦੂਸਰਾ ਜਿਹੜਾ ਮਸਲਾ ਜੋ ਮੈਨੂੰ ਨਜ਼ਰ ਆ ਰਿਹਾ, ਜੋ ਅਕਾਲੀ ਦਲ ਏਜੰਡਾ ਲੈ ਕੇ ਚੱਲ ਰਿਹਾ, ਉਹ ਬੀਜੇਪੀ ਤੋਂ ਕਿਤੇ ਫਿੱਟ ਨਹੀਂ ਬੈਠਦਾ। ਉਹ ਹੈ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਰਿਹਾਈ ਜਾਂ ਰਾਜੋਆਣਾ ਦੀ ਰਿਹਾਈ, ਉਹਦੇ ਉੱਤੇ ਤੇ ਦੇਖੋ ਅਮਿਤ ਸ਼ਾਹ ਸਾਹਿਬ ਕਹਿ ਚੁੱਕੇ ਆ ਕਿ ਜਿਸ ਬੰਦੇ ਨੇ ਅੱਜ ਤੱਕ ਮਰਸੀ ਪਟੀਸ਼ਨ ਨਹੀਂ ਪਾਈ, ਜਿਸ ਬੰਦੇ ਜੋ ਮਾਫੀ ਮੰਗਣ ਨੂੰ ਤਿਆਰ ਨਹੀਂ, ਉਹਦੀ ਸਜ਼ਾ ਕਿਵੇਂ ਮਾਫ ਕਰ? ਕਿਉਂਕਿ ਅਕਾਲੀ ਦਲ ਇਸ ਟਾਈਮ ਇੱਕੋ ਹੀ ਏਜੰਡਾ ਲੈ ਕੇ ਚੱਲ ਰਿਹਾ। ਮੁੱਖ ਮੰਤਰੀ ਤੇ ਵੀ ਤੰਜ ਕਸੇ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਬਹੁਤ ਜ਼ਿਆਦਾ ਆਪਣੇ ਤੈਸ਼ ਚ ਆ ਕੇ ਉਹਨਾਂ ਨੇ ਵੀ ਬੜੇ ਜਵਾਬ ਦਿੱਤੇ। ਸੋ ਬਹੁਤ ਗੱਲਾਂ ਨੇ। ਦੇਖੋ ਉਹਨਾਂ ਨੇ ਫਿਰ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਇਹਨੂੰ ਬਾਰ-ਬਾਰ ਇਹਨਾਂ ਨੂੰ ਕਿਹਾ ਕਿ ਵੀ ਦੇਖੋ ਜੀ ਕਾਂਗਰਸ ਦੇ ਬਾਰੇ ਉਹਨਾਂ ਨੇ ਫਿਰ ਪੂਰਾ ਖੋਲਤਾ ਕਿ ਕਿਸ ਤਰ੍ਹਾਂ ਜਿਹੜਾ ਬਜਟ ਸੈਸ਼ਨ, ਜਦੋਂ ਲਾਸਟ ਬਜਟ ਸੈਸ਼ਨ ਸੀ ਜਿਹੜੀ ਮੋਦੀ ਗਵਰਨਮੈਂਟ ਦਾ, ਜਿਹੜੀ ਕੇਂਦਰ ਸਰਕਾਰ ਦਾ, ਤੇ ਉਸ ਟਾਈਮ ਜਿਹੜੇ ਰਾਹੁਲ ਗਾਂਧੀ ਨੇ, ਉਹ ਰਾਹੁਲ ਗਾਂਧੀ ਜਿਹੜੇ ਨੇ ਕਿ ਉਹ ਮੇਰੇ ਛੱਤੀਸਗੜ੍ਹ ਕਹਿੰਦੇ ਕਿੱਥੇ ਘੁੰਮ ਰਹੇ ਸੀ। ਉਹਨਾਂ ਨੇ ਫਿਰ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਜਦੋਂ ਇਹ ਯਾਤਰਾ ਹੋਈ ਤੇ ਇਹਨਾਂ ਨੇ ਜਦੋਂ ਰਾਹੁਲ ਦੀ ਯਾਤਰਾ ਹੋਈ ਤਾਂ ਉਹਨਾਂ ਨੇ ਪੰਜਾਬ ਆਏ ਤੇ ਇਹਨਾਂ ਨੂੰ ਪੁੱਛਿਆ ਕਿ ਦੱਸੋ ਅਸੀਂ ਕੀ ਅਰੇਂਜਮੈਂਟ ਕਰਨੇ ਆ, ਉਹਨਾਂ ਨੇ ਕਿਹਾ ਕਿ ਆਮ ਬੰਦਾ ਨਹੀਂ ਨੇੜੇ ਆਉਣਾ ਚਾਹੀਦਾ। ਉਸ ਤੋਂ ਇਲਾਵਾ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦਿੱਲੀ ਦੇ ਵਿੱਚ ਕਾਂਗਰਸ ਦਾ ਨਾ ਕੋਈ ਐਮਐਲਏ ਜਿੱਤਿਆ, ਨਾ ਕੋਈ ਐਮਪੀ ਜਿੱਤਿਆ। ਉਹਨਾਂ ਨੇ ਕਿਹਾ ਕਿ ਉੱਥੇ ਤਾਂ ਸਾਡੀਆਂ ਮਿੰਨਤਾਂ ਕਰਦੇ ਫਿਰਦੇ ਆ ਕਿ ਸਾਨੂੰ ਸੀਟਾਂ ਦੇ ਦਿਓ, ਸਾਨੂੰ ਕਹਿ ਰਹੇ ਗੁਜਰਾਤ 'ਚ ਲੈ ਲਓ। ਉਹ ਕਹਿ ਰਹੇ ਕਿ ਇੱਕ ਪਾਸੇ ਤੁਸੀਂ ਸਾਡੀਆਂ ਮਿੰਨਤਾਂ ਕਰ ਰਹੇ ਹੋ, ਇੱਥੇ ਸਾਡਾ ਤੁਸੀਂ ਵਿਰੋਧ ਕਰਦੇ ਹੋ। ਦੇਖੋ ਕਾਂਗਰਸ ਦਾ ਦੇਖੋ ਇਹ ਵੀ ਤਾਂ ਹੈ ਨਾ ਕਿ ਉੱਪਰ ਦਿੱਲੀ ਹੈ ਕਿ
ਇਹ ਵੱਖਰੀ ਕਿਸਮ ਦਾ ਵਿਰੋਧਾਭਾਸ ਹੈ, ਪਰ ਤੁਸੀਂ ਥੋੜੀ ਇਹ ਵੀ ਜਾਣਕਾਰੀ ਦਿਓ ਕਿ ਜਦੋਂ ਸਪੀਕਰ ਕੁਲਤਾਰ ਸੰਧਵਾਂ ਨੇ ਇਹ ਕਿਹਾ, ਦੋਨੇ ਧਿਰ ਦੇ ਜਿਹੜੇ ਵਿਧਾਇਕ ਨੇ, ਸੱਤਾਧਾਰੀਆਂ ਨੂੰ ਵੀ ਤੇ ਵਿਰੋਧੀ ਧਿਰ ਨੂੰ ਵੀ। Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਵਿੱਚ ਕਾਫੀ ਹੰਗਾਮਾ ਹੋਇਆ, ਕਾਫੀ ਧੂਮ ਧੜੱਕ ਹੋਇਆ, ਕਾਫੀ ਕਿਸਮ ਦੀਆਂ ਨਵੀਆਂ ਗੱਲਾਂ ਵੀ ਹੋਈਆਂ ਨੇ। ਪਹਿਲੀ ਵਾਰ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਸਪੀਕਰ ਨੂੰ ਕਿਹਾ ਹੋਵੇ ਕਿ ਅੰਦਰੋਂ ਤਾਲਾ ਲਗਾ ਦਿਓ ਕਿ ਵਿਰੋਧੀ ਧਿਰ ਬਾਹਰ ਨਾ ਜਾ ਸਕੇ। ਇੱਥੋਂ ਤੱਕ ਵੀ ਕਹਿ ਦਿੱਤਾ ਕਿ ਇੱਕ ਤਾਲਾ ਇਹਨਾਂ ਦੀ ਜੀਭ ਤੇ ਲਾ ਦੇਵੋ। ਸੋ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸੀ ਕਿ ਵਿਰੋਧੀ ਉਹਨਾਂ ਦੀ ਗੱਲ ਸੁਣਨ, ਫਿਰ ਅਸੀਂ ਉਹਨਾਂ ਦੀ ਗੱਲ ਟਕਾਈ ਨਾਲ ਸੁਣੀਏ। ਹੋ ਸਕਦਾ ਉਸਾਰੂ ਮਾਹੌਲ ਬਣਾਉਣਾ ਚਾਹੁੰਦੇ ਹੋਣ ਭਗਵੰਤ ਮਾਨ, ਪਰ ਇਹਦੇ ਵਿੱਚ ਮਜ਼ੇਦਾਰ ਗੱਲ ਇਹ ਹੈ ਕਿ ਭਗਵੰਤ ਮਾਨ ਨੇ ਸ਼ੁਰੂ ਵਿੱਚ ਹੀ ਕਾਂਗਰਸੀਆਂ ਤੇ ਰਗੜੇ ਲਾਉਣੇ ਸ਼ੁਰੂ ਕਰ ਦਿੱਤੇ, ਜਿਸ ਕਾਰਨ ਕਾਂਗਰਸੀਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਨਰੇਸ਼ ਸ਼ਰਮਾ, ਜੋ ਉੱਥੇ ਮੌਜੂਦ ਸੀਗੇ, ਜਿਨ੍ਹਾਂ ਨੇ ਸਾਰਾ ਮਾਹੌਲ ਆਪਣੇ ਅੱਖੀਂ ਵੇਖਿਆ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਵਿਧਾਨ ਸਭਾ ਦਾ ਮਾਹੌਲ ਕਿਹੋ ਜਿਹਾ ਹੋਣਾ ਚਾਹੀਦਾ ਤੇ ਅੱਜ ਵਾਲਾ ਜਿਹੜਾ ਅੱਜ ਦੇ ਦਿਨ ਦਾ ਜਿਹੜਾ ਹੈਗਾ ਵਿਧਾਨ ਸਭਾ ਦਾ ਸੈਸ਼ਨ, ਇਹ ਇੱਕ ਵੱਖਰੀ ਕਿਸਮ ਦਾ ਇਤਿਹਾਸ ਬਣ ਗਿਆ ਹੈ ਤੇ ਇਹਦੇ ਬਾਰੇ ਇਹ ਕੀ ਕਹਿਣਾ ਚਾਹੁੰਦੇ ਆ। ਨਰੇਸ਼ ਜੀ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦਾ? ਕਿਉਂਕਿ ਆਪਾਂ ਪਹਿਲਾਂ ਇਕੱਠੇ ਕਵਰ ਕਰਦੇ ਰਹੇ ਹਾਂ। ਪਹਿਲਾਂ ਜਦੋਂ ਕੋਈ ਮੁੱਖ ਮੰਤਰੀ ਬੋਲਦਾ ਸੀ ਤਾਂ ਵਿਰੋਧੀ ਧਿਰ ਟਕਾਈ ਨਾਲ ਸੁਣਦੀ ਸੀ ਤੇ ਪੱਤਰਕਾਰ ਵੀ ਖਾਸ ਕਰਕੇ ਮੁੱਖ ਮੰਤਰੀ ਦਾ ਭਾਸ਼ਣ ਜ਼ਰੂਰ ਸੁਣਦੇ ਸੀ ਕਿ ਕੀ ਨਵੀਆਂ ਗੱਲਾਂ ਮੁੱਖ ਮੰਤਰੀ ਕਰੇਗਾ। ਪਰ ਅੱਜ ਜਿਉਂ ਹੀ ਮੁੱਖ ਮੰਤਰੀ ਨੇ ਬੋਲਣਾ ਸ਼ੁਰੂ ਕੀਤਾ ਤੇ ਵਿਰੋਧੀਆਂ ਨੇ ਟੋਕਾ ਟਾਕੀ ਕਰਨੀ ਸ਼ੁਰੂ ਕਰ ਦਿੱਤੀ ਤੇ ਮੁੱਖ ਮੰਤਰੀ ਫਿਰ ਦੋ ਤਾਲੇ ਲੈ ਕੇ ਆਏ ਸੀ। ਜੋ ਹੋਇਆ ਤੁਸੀਂ ਵੇਖੀ ਆ। ਕੀ ਕਹਿਣਾ ਚਾਹੋਗੇ, ਕੀ ਟਿੱਪਣੀ ਹੈ ਤੁਹਾਡੀ ਇਸ ਮਾਮਲੇ ਤੇ?
ਦੇਖੋ ਦਰਸ਼ਨ ਜੀ, ਮਸਲਾ ਇਹ ਹੈ ਕਿ ਜੋ ਸੀਐਮ ਸਾਹਿਬ ਅੱਜ ਸੀਐਮ ਭਗਵੰਤ ਸਿੰਘ ਮਾਨ ਦਾ ਜਿਹੜਾ ਤਾਲਾ ਲੈ ਕੇ ਆਏ ਨੇ, ਉਹਦੇ ਤੁਸੀਂ ਥੋੜੇ ਜਿਹਾ ਪਿੱਛੇ ਬੈਕ ਤੇ ਜਾਓ। ਜਿਸ ਦਿਨ ਵਿਧਾਨ ਸਭਾ ਸੈਸ਼ਨ ਸ਼ੁਰੂ ਹੁੰਦਾ, ਉਹ ਕਿਉਂਕਿ ਜਿਹੜਾ ਸੈਸ਼ਨ ਸ਼ੁਰੂ ਹੁੰਦਾ ਉਹ ਰਾਜਪਾਲ ਦੇ ਭਾਸ਼ਣ ਨਾਲ ਸ਼ੁਰੂ ਹੁੰਦਾ। ਜਦੋਂ ਰਾਜਪਾਲ ਆਉਂਦੇ ਆ ਤੇ ਉਹ ਆਪਣਾ ਭਾਸ਼ਣ, ਕਿਉਂਕਿ ਰਾਜਪਾਲ ਸਭ ਤੋਂ ਪਹਿਲਾਂ ਇੱਕ ਜਿਹੜੀ ਵਿਧਾਨ ਸਭਾ ਦੀ ਜਦੋਂ ਬਜਟ ਸੈਸ਼ਨ ਹੁੰਦਾ ਉਹਦੇ ਵਿੱਚ ਸਭ ਤੋਂ ਪਹਿਲਾਂ ਰਾਜਪਾਲ ਦਾ ਭਾਸ਼ਣ। ਤੇ ਜਿਸ ਟਾਈਮ ਰਾਜਪਾਲ ਨੇ ਆਪਣਾ ਭਾਸ਼ਣ ਸ਼ੁਰੂ ਕੀਤਾ, ਕਾਂਗਰਸ ਨੇ ਬੜਾ ਹੰਗਾਮਾ ਸ਼ੁਰੂ ਕਰਤਾ ਤੇ ਉਹਨਾਂ ਨੂੰ ਆਪਣਾ ਜਿਹੜਾ ਭਾਸ਼ਣ ਹੈ ਵਿਚਕਾਰ ਹੀ ਰੋਕਣਾ ਪਿਆ। ਇਹ ਵੀ ਉਹਨਾਂ ਨੂੰ ਕਹਿਣਾ ਪਿਆ ਕਿ ਦੇਖੋ ਜੀ, ਉਹਨਾਂ ਨੇ ਹਾਲਾਂਕਿ ਰਾਜਪਾਲ ਨੇ ਬਾਰ-ਬਾਰ ਕਾਂਗਰਸ ਨੂੰ ਕਿਹਾ ਕਿ ਤੁਹਾਡੇ ਕੋਲੇ ਕਾਫੀ ਸਮਾਂ ਹੈ ਡਿਸਕਸ਼ਨ ਨੂੰ ਲੈ ਕੇ, ਤੁਸੀਂ ਮੁੱਦੇ ਉਠਾਉਣ ਲਈ ਤੁਹਾਡੇ ਕੋਲੇ ਕਾਫੀ ਸਮਾਂ ਹੈ, ਪਰ ਇਹ ਫਸਟ ਟਾਈਮ ਹੋਇਆ ਪੰਜਾਬ ਦੀ ਜਿਹੜੀ ਮੈਨੂੰ ਲੱਗਦਾ ਵਿਧਾਨ ਸਭਾ ਦੇ ਵਿੱਚ ਕਿ ਕਿਸੇ ਪੰਜਾਬ ਦੇ ਰਾਜਪਾਲ ਨੂੰ ਭਾਸ਼ਣ ਤੋਂ ਰੋਕਿਆ ਗਿਆ ਹੋਵੇ।
ਬਿਲਕੁਲ
ਦੇਖੋ ਹਾਲਾਂਕਿ ਇੱਕ ਜਦੋਂ ਤੱਕ ਇੱਕ ਹੋਰ ਵੀ ਹੈ, ਜਦੋਂ ਜਿਹੜਾ ਰਾਜਪਾਲ ਦਾ ਭਾਸ਼ਣ ਸੀ ਹਜੇ ਉਹ ਟੇਬਲ ਵੀ ਨਹੀਂ ਹੋਇਆ ਸੀ, ਕਿਉਂਕਿ ਟੇਬਲ ਹੋਇਆ ਨਹੀਂ, ਉਸ ਤੋਂ ਪਹਿਲੇ ਹੀ ਕਾਂਗਰਸ ਨੇ ਕਹਿਤਾ ਕਿ ਕੁਛ ਨਹੀਂ ਹੈ, ਕੁਛ ਨਹੀਂ ਹੈ, ਕਿਉਂਕਿ ਜਦੋਂ ਤੱਕ ਤੁਸੀਂ ਭਾਸ਼ਣ ਨੂੰ ਪੜ੍ਹਿਆ ਹੀ ਨਹੀਂ ਹੈ, ਔਨ ਟੇਬਲ ਨਹੀਂ ਹੋਇਆ, ਤਦ ਤੱਕ ਤੁਸੀਂ ਇਹ ਵਾਰ-ਵਾਰ ਤੁਸੀਂ ਇਹਨੇ ਇਲਜ਼ਾਮ ਲਾਣੇ ਸ਼ੁਰੂ ਕਰ ਦਿੱਤੇ।
ਹੂੰ
ਤੇ ਰਾਜਪਾਲ ਸਾਹਿਬ ਨੂੰ ਵੀ ਇਸ ਗੱਲ ਦੇ ਨਾਲ ਉਹਨਾਂ ਨੇ ਕਿਹਾ, ਜਦੋਂ ਹਾਲਾਂਕਿ ਇਹਨਾਂ ਨੇ ਮੁੱਦਾ ਉਠਾਇਆ, ਸ਼ਰਧਾਂਜਲੀਆਂ ਦਾ ਮੁੱਦਾ ਉਠਾਇਆ ਕਿ ਉਸ ਤਰ੍ਹਾਂ ਦੀ ਜਿਹੜੀ ਇਸ ਤਰ੍ਹਾਂ ਦੇ ਮੁੱਦੇ ਉਠਾਏ, ਕਿਉਂਕਿ ਇਹ ਦੂਸਰੀ ਗੱਲ ਇਹ ਹੈ ਕਿ ਜਿਹੜੀਆਂ ਸ਼ਰਧਾਂਜਲੀਆਂ ਸੀ ਉਹ ਦੋ ਵਜੇ ਸੀ, ਜਦੋਂ ਇੱਕ ਜੋ ਵਿਧਾਨ ਸਭਾ ਦੀ ਜਿਹੜੀ ਕਾਰਵਾਈ ਸੂਚੀ ਆ ਉਹਦੇ ਵਿੱਚ ਕੀ ਹੁੰਦਾ ਕਿ ਪਹਿਲਾਂ ਰਾਜਪਾਲ ਦਾ ਭਾਸ਼ਣ ਹੁੰਦਾ ਤੇ ਉਸ ਤੋਂ ਬਾਅਦ ਸ਼ਰਧਾਂਜਲੀਆਂ ਹੁੰਦੀਆਂ। ਜਦੋਂ ਕਿ ਆਪੋਜੀਸ਼ਨ ਨੂੰ ਵੀ ਪਤਾ ਸੀ ਕਿ ਦੁਪਹਿਰ ਨੂੰ ਸ਼ਰਧਾਂਜਲੀਆਂ ਹੋਣੀਆਂ ਨੇ, ਉਸ ਸਮੇਂ ਮੁੱਦਾ ਉਠਾ ਲੈਂਦੇ, ਪਰ ਇਹਨਾਂ ਨੇ ਜਦੋਂ ਗਵਰਨਰ ਦੇ ਭਾਸ਼ਣ ਨੂੰ ਨਹੀਂ ਉਹ ਪੂਰਾ ਹੋਣ ਦਿੱਤਾ ਤੇ ਤੇ ਰਾਜਪਾਲ ਨੂੰ ਜਿਹੜਾ ਆਪਣਾ ਲਾਸਟ ਪੈਰਾ ਬੋਲ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਇਹ ਬਜਟ ਜੋ, ਜੋ ਮੇਰਾ ਇਹ ਹੈ ਗਵਰਨਰ ਸਪੀਚ ਨੂੰ ਪੜ੍ਹਿਆ ਸਮਝਿਆ ਜਾਵੇ। ਤੇ ਉਸ ਤੋਂ ਬਾਅਦ
ਬਿਲਕੁਲ ਨਰੇਸ਼ ਜੀ, ਮੈਂ ਤੁਹਾਨੂੰ ਵਿੱਚੋਂ ਰੋਕਣਾ ਚਾਹਾਂਗਾ। ਅੱਜ ਜੋ ਹੰਗਾਮਾ ਹੋਇਆ, ਅੱਜ ਕਾਂਗਰਸ ਵਾਲਿਆਂ ਦੀ ਮੁੱਖ ਮੰਗ ਕੀ ਸੀਗੀ, ਉਹ ਕੀ ਡਿਮਾਂਡ ਕਰ ਰਹੇ ਸੀ ਅੰਦਰ? ਕਿਉਂਕਿ ਜਿਹਨੇ ਤਖਤੀਆਂ ਸੀ ਉਹ ਤਾਂ ਚੱਕੀਆਂ ਸੀ ਵੀ ਓਲਡ ਪੈਨਸ਼ਨ ਸਕੀਮ ਬਹਾਲ ਕਰੋ, ਜੋ ਹਰਿਆਣੇ ਨੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਕੀਤਾ ਉਹ ਤੇ ਪਰਚੇ ਦਰਜ ਕਰਾਓ, ਹੋਰ ਕਿਹੜੇ ਕਿਹੜੇ ਮੁੱਖ ਮੁੱਦੇ ਸੀ ਕਾਂਗਰਸ ਵਾਲਿਆਂ ਦੇ?
ਸੁਣੋ, ਨਹੀਂ ਨਹੀਂ ਮੁੱਦਾ ਜਿਹੜੀ ਮੈਂ ਤੁਹਾਡੇ ਜਿੱਥੋਂ ਮੈਂ ਗੱਲ ਕਰ ਰਿਹਾ, ਜਦੋਂ ਇਹ ਸਭ ਕੁਝ ਹੋਇਆ ਰਾਜਪਾਲ ਦਾ ਭਾਸ਼ਣ ਤੇ ਸੀਐਮ ਸਾਹਿਬ ਨੇ ਜਦੋਂ ਦੇਖਿਆ ਕਿ ਵੀ ਇਹਨਾਂ ਨੇ ਇਹ ਇਹ ਉਹਦਾ ਰਿਐਕਸ਼ਨ ਸੀ, ਕਿਉਂਕਿ ਜਦੋਂ ਮੁੱਖ ਮੰਤਰੀ ਦਾ ਸੈਸ਼ਨ,
ਮੈਨੂੰ ਲੱਗਦਾ ਪਹਿਲਾਂ ਹੀ ਗੁੱਸੇ ਨਾਲ ਭਰੇ ਪੀਤੇ ਸੀਗੇ ਮੁੱਖ ਮੰਤਰੀ ਪੁਰਾਣੇ ਜੋ ਰਾਜਪਾਲ ਦੇ ਭਾਸ਼ਣ ਹੋਣੇ ਤੋਂ ਬਾਅਦ।
ਕਿਉਂਕਿ ਕਿਉਂਕਿ ਪਹਿਲੀ ਵਾਰ ਹੋਇਆ ਕਿ ਇਹ ਫਸਟ ਟਾਈਮ ਹੋਇਆ ਕਿ ਕਿਸੇ ਵਿਰੋਧੀ ਧਿਰ ਨੇ ਰਾਜਪਾਲ ਨੂੰ ਭਾਸ਼ਣ ਨਹੀਂ ਦੇ ਦਿੱਤਾ। ਤੇ ਉਸ ਕਰਕੇ ਉਹ ਦੂਜੀ ਗੱਲ ਹੈ ਕਿ ਜਦੋਂ ਮੁੱਖ ਮੰਤਰੀ ਆਉਂਦੇ ਆ ਤੇ ਉਹਨਾਂ ਨੇ ਆਉਣ ਸਾਰ ਕਿਹਾ ਸਪੀਕਰ ਸਾਹਿਬ ਨੂੰ ਕਿ ਵੀ ਇਹ ਗੇਟ ਤੇ ਤਾਲਾ ਲਗਾ ਦਿਓ। ਉਹਨਾਂ ਨੇ ਅਪੀਲ ਕੀਤੀ ਵੀ, ਕਿਉਂਕਿ ਉਹਨਾਂ ਨੇ ਇੱਕ ਦੇਖੋ ਕਿ ਸਿੰਬੋਲਿਕ ਸੀ, ਇਹ ਨਹੀਂ ਸੀ ਕਿ ਤਾਲੇ ਲਗਾਣੇ ਸੀ, ਉਹਨਾਂ ਨੇ ਕਿਹਾ ਸੀ ਵੀ ਇਹ ਹੁਣ ਸਦਨ ਚੋਂ ਬਾਹਰ ਜਾਣਗੇ, ਕਿਉਂਕਿ ਜਦੋਂ ਰਾਜਪਾਲ ਦੇ ਭਾਸ਼ਣ ਹੀ ਉਹਨਾਂ ਨੇ ਪੂਰਾ ਸੁਣਿਆ ਤੇ ਉਹਦੇ ਉੱਤੇ ਚਰਚਾ ਨਹੀਂ ਕਰਨਗੇ। ਤੇ ਇਸ ਕਰਕੇ ਜਦੋਂ ਉਹਨਾਂ ਨੇ ਇਹ ਕਿਹਾ ਕਿ ਵੀ ਉਸ ਤੋਂ ਬਾਅਦ ਥੋੜਾ ਜਿਹਾ ਉਹ ਰਿਐਕਸ਼ਨ ਹੋ ਗਿਆ। ਹਾਲਾਂਕਿ ਸਪੀਕਰ ਸਾਹਿਬ ਨੇ ਕਿਹਾ ਕਿ ਸਿੰਬੋਲਿਕ ਹੈ। ਤੁਸੀਂ ਦੇਖਿਆ ਹੋਣਾ ਕਿ ਆਪਾਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਦੇਖਦੇ ਰਹਿੰਦੇ ਹਾਂ ਕਿ ਇੱਕ ਮੌਕ ਜਿਹੜੀ ਵਿਧਾਨ ਸਭਾ ਚੱਲਦੀ ਸੀ ਪੈਰਲਲ ਬਾਹਰ ਆ ਕੇ ਤੁਸੀਂ ਦੇਖਿਆ ਹੋਣਾ, ਉਹ ਵੀ ਕੀ ਹੁੰਦਾ ਸੀ, ਉਹ ਇੱਕ ਸਿੰਬੋਲਿਕ ਹੁੰਦਾ ਸੀ, ਜਾਂ ਹੋਰ ਤਰ੍ਹਾਂ ਜਦੋਂ ਕਈ ਵਾਰੀ ਕਾਲੇ ਕੱਪੜੇ ਪਾ ਕੇ ਆ ਜਾਂਦਾ ਜਾਂ ਹੋਰ ਇੱਕ ਸਿੰਬੋਲਿਕ ਹੁੰਦਾ, ਜੋ ਇਹ ਸਾਰਾ ਇੱਕ ਸਿੰਬੋਲਿਕ ਸੀ, ਜਿਹਨੂੰ ਦੇਖੋ ਵਿਰੋਧੀ ਧਿਰ ਨੇ ਫਿਰ ਬਹੁਤ ਜ਼ਿਆਦਾ ਇਸ ਨੂੰ ਇੱਕ ਉਹ ਮੁੱਦਾ ਬਣਾ ਲਿਆ ਤੇ ਕਾਫੀ ਜਿਹੜੀ ਆਪਸ ਦੇ ਵਿੱਚ ਬਹਿਸ ਵੀ ਹੋਈ। ਹਾਲਾਂਕਿ ਮੁੱਖ ਮੰਤਰੀ ਉਹ ਤੁਸੀਂ ਦੇਖਿਆ ਹੋਣਾ ਕਿ ਜਦੋਂ ਜਿਸ ਟਾਈਮ ਸੈਸ਼ਨ ਚੱਲ ਰਿਹਾ ਸੀ ਉਸ ਤੋਂ ਬਾਅਦ ਡਿਪਟੀ ਸਪੀਕਰ ਨੇ ਰਾਜਾ ਵੜਿੰਗ ਨੂੰ ਕਿਹਾ ਕਿ ਤੁਹਾਡੇ ਕੋਲੇ ਵੀਹ ਮਿੰਟ ਤੁਹਾਨੂੰ ਦਿੱਤੇ ਆ, ਤੁਸੀਂ ਰਾਜਪਾਲ ਦੇ ਭਾਸ਼ਣ ਤੇ ਬੋਲ ਸਕਦੇ ਹੋ। ਹਾਲਾਂਕਿ ਵਿਪਕਸ਼ ਇਕੱਲਾ ਕਾਂਗਰਸ ਨਹੀਂ ਹੈ, ਅਕਾਲੀ ਦਲ ਦੇ ਐਮਐਲਏ ਵੀ ਸੀ, ਬੀਐਸਪੀ ਦਾ ਐਮਐਲਏ ਵੀ ਸੀ, ਉੱਥੇ ਬੀਜੇਪੀ ਦੇ ਵੀ ਐਮਐਲਏ ਬੈਠੇ ਸੀ, ਉਹ ਚੁੱਪਚਾਪ ਸੁਣਦੇ ਰਹੇ। ਕਿਉਂਕਿ ਦੇਖੋ ਪੰਜਾਬ ਦੀ ਜਨਤਾ ਨੇ ਜਿਹੜੇ ਜਿੰਨੇ ਐਮਐਲਏ ਨੂੰ ਇਸ ਲਈ ਨਹੀਂ ਭੇਜਿਆ ਕਿ ਉਹ ਉੱਥੇ ਤੁਸੀਂ ਵਾਕ ਆਊਟ ਕਰਕੇ ਚਲੇ ਜਾਓ ਜਾਂ ਸਦਨ ਚੋਂ ਚਲੇ ਜਾਓ।
ਤੁਸੀਂ ਰਾਜਪਾਲ ਦੇ ਭਾਸ਼ਣ ਦੇ ਉੱਤੇ ਬੋਲੋ, ਜੋ ਤੁਹਾਡੇ ਇਸ਼ੂਜ਼ ਨੇ ਉਹਨਾਂ ਨੂੰ ਸਰਕਾਰ ਨੂੰ ਤੁਸੀਂ ਦੱਸੋ ਕਿ ਆਹ ਸਾਡੇ ਮੁੱਦੇ ਨੇ, ਇਹ ਹੋਣਾ ਚਾਹੀਦਾ। ਜੋ ਅਗਰ ਸਰਕਾਰ ਦੱਸੋ ਕਿ ਸਰਕਾਰ ਕਿੱਥੇ ਝੂਠ ਬੋਲ ਰਹੀ ਹੈ, ਕਿੱਥੇ ਸਹੀ ਹੈ। ਇਸ ਕਰਕੇ ਮੈਨੂੰ ਲੱਗਦਾ ਜਿਹੜੀ ਇਹ ਵਿਰੋਧੀ ਧਿਰ ਹੈ, ਇਹਨੂੰ ਜਿਹੜੀ ਕਾਂਗਰਸ ਹੈ ਉਹਨੂੰ ਹਾਲਾਂਕਿ ਸਦਨ ਤੋਂ ਨਹੀਂ ਜਾਣਾ ਚਾਹੀਦਾ ਸੀ। ਦੇਖੋ ਮੁੱਖ ਮੰਤਰੀ
ਚਲੋ ਇਸ ਇਸ ਮੁੱਦੇ ਤੇ ਆਪਾਂ ਅਗਲੇ ਦੌਰ 'ਚ ਗੱਲ ਕਰਦੇ ਰਹਾਂਗੇ, ਪਰ ਇਹ ਥੋੜੀ ਜਾਣਕਾਰੀ ਇਹ ਵੀ ਦੇ ਦਿਓ ਕਿ ਕਾਂਗਰਸੀਆਂ ਨੇ ਕਿਹੜੇ ਮੁੱਦੇ ਮੇਨ ਉਠਾਏ, ਉਦੋਂ ਬਾਅਦ ਆਪਾਂ ਗੱਲ ਅੱਗੇ ਕਰਾਂਗੇ।
ਕਾਂਗਰਸ ਨੇ ਤਾਂ ਮੁੱਦੇ ਕਿਹੜੇ ਉਠਾਣੇ ਸੀ ਕਾਂਗਰਸ ਤੇ? ਜਦੋਂ ਜਦੋਂ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਤਾਲਾ ਲੈ ਕੇ ਆਇਆ, ਉਸ ਤੋਂ ਬਾਅਦ ਉਹ ਥੋੜਾ ਜਿਹਾ ਉਹ ਆਪਣਾ ਉਹਨਾਂ ਨੇ ਪ੍ਰੋਸੈਸ ਸ਼ੁਰੂ ਕਰਤਾ। ਮੁੱਦੇ ਤਾਂ ਜੇ ਹੋਣੇ ਨਹੀਂ ਸੀ, ਮੁੱਦੇ ਤਾਂ ਤੁਸੀਂ ਜਦੋਂ ਰਾਜਪਾਲ ਦੇ ਭਾਸ਼ਣ ਦੇ ਉੱਤੇ ਬੋਲਣਾ ਸੀ ਉਸ ਟਾਈਮ ਤੁਸੀਂ ਮੁੱਦੇ ਉਠਾਣੇ ਸੀ ਨਾ। ਤੁਹਾਡੇ ਕੋਲ ਇੱਕ ਮੌਕਾ ਸੀ ਵਿਰੋਧੀ ਧਿਰ ਕੋਲੇ, ਉਸ ਟਾਈਮ ਤੁਹਾਨੂੰ ਇੱਕ ਵਧੀਆ ਮੌਕਾ, ਤੁਹਾਨੂੰ ਟਾਈਮ ਵੀ ਦਿੱਤਾ ਗਿਆ ਸੀ। ਤੇ ਜਦੋਂ ਇਹੀ ਮੈਂ ਕਹਿ ਰਿਹਾ, ਜਦੋਂ ਡਿਪਟੀ ਸਪੀਕਰ ਨੇ ਬਾਰ-ਬਾਰ ਉਹਨਾਂ ਨੂੰ ਕਿਹਾ ਰਾਜਾ ਵੜਿੰਗ ਨੂੰ ਕਿ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਬੋਲੋ, ਜਦੋਂ ਉਹਨਾਂ ਨੇ ਬੋਲਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਤੁਹਾਡੇ ਕੋਲ ਇੱਕ ਮੌਕਾ ਸੀ, ਤੁਹਾਨੂੰ ਮੌਕਾ ਦੇ ਰਹੀ, ਤੁਸੀਂ ਮੌਕੇ ਨੂੰ ਅਵੇਲ ਨਹੀਂ ਕੀਤਾ। ਇਹਦੇ ਵਿੱਚ ਕੀ ਹੈ ਦੇਖੋ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੇ ਉਹਨੂੰ ਕਾਊਂਟਰ ਕੀਤਾ, ਜਿਸ ਹਿਸਾਬ ਨਾਲ ਉਹਨਾਂ ਨੇ ਮੁੱਖ ਮੰਤਰੀ ਤੇ ਵੀ ਤੰਜ ਕਸੇ, ਤੇ ਉਸ ਤੋਂ ਬਾਅਦ ਮੁੱਖ ਮੰਤਰੀ ਬਹੁਤ ਜ਼ਿਆਦਾ ਆਪਣੇ ਤੈਸ਼ ਚ ਆ ਕੇ ਉਹਨਾਂ ਨੇ ਵੀ ਬੜੇ ਜਵਾਬ ਦਿੱਤੇ। ਸੋ ਬਹੁਤ ਗੱਲਾਂ ਨੇ। ਦੇਖੋ ਉਹਨਾਂ ਨੇ ਫਿਰ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਇਹਨੂੰ ਬਾਰ-ਬਾਰ ਇਹਨਾਂ ਨੂੰ ਕਿਹਾ ਕਿ ਵੀ ਦੇਖੋ ਜੀ ਕਾਂਗਰਸ ਦੇ ਬਾਰੇ ਉਹਨਾਂ ਨੇ ਫਿਰ ਪੂਰਾ ਖੋਲਤਾ ਕਿ ਕਿਸ ਤਰ੍ਹਾਂ ਜਿਹੜਾ ਬਜਟ ਸੈਸ਼ਨ, ਜਦੋਂ ਲਾਸਟ ਬਜਟ ਸੈਸ਼ਨ ਸੀ ਜਿਹੜੀ ਮੋਦੀ ਗਵਰਨਮੈਂਟ ਦਾ, ਜਿਹੜੀ ਕੇਂਦਰ ਸਰਕਾਰ ਦਾ, ਤੇ ਉਸ ਟਾਈਮ ਜਿਹੜੇ ਰਾਹੁਲ ਗਾਂਧੀ ਨੇ, ਉਹ ਰਾਹੁਲ ਗਾਂਧੀ ਜਿਹੜੇ ਨੇ ਕਿ ਉਹ ਮੇਰੇ ਖਿਆਲ ਛੱਤੀਸਗੜ੍ਹ ਕਹਿੰਦੇ ਕਿੱਥੇ ਘੁੰਮ ਰਹੇ ਸੀ। ਉਹਨਾਂ ਨੇ ਫਿਰ ਇਹ ਵੀ ਦੱਸਿਆ ਕਿ ਜਿਸ ਤਰ੍ਹਾਂ ਜਦੋਂ ਇਹ ਯਾਤਰਾ ਹੋਈ ਤੇ ਇਹਨਾਂ ਨੇ ਜਦੋਂ ਰਾਹੁਲ ਦੀ ਯਾਤਰਾ ਹੋਈ ਤਾਂ ਉਹਨਾਂ ਨੇ ਪੰਜਾਬ ਆਏ ਤੇ ਇਹਨਾਂ ਨੂੰ ਪੁੱਛਿਆ ਕਿ ਦੱਸੋ ਅਸੀਂ ਕੀ ਅਰੇਂਜਮੈਂਟ ਕਰਨੇ ਆ, ਉਹਨਾਂ ਨੇ ਕਿਹਾ ਕਿ ਆਮ ਬੰਦਾ ਨਹੀਂ ਨੇੜੇ ਆਉਣਾ ਚਾਹੀਦਾ। ਉਸ ਤੋਂ ਇਲਾਵਾ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ, ਉਹਨਾਂ ਨੇ ਇੱਕ ਇਹ ਵੀ ਗੱਲ ਕਹੀ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦਿੱਲੀ ਦੇ ਵਿੱਚ ਕਾਂਗਰਸ ਦਾ ਨਾ ਕੋਈ ਐਮਐਲਏ ਜਿੱਤਿਆ, ਨਾ ਕੋਈ ਐਮਪੀ ਜਿੱਤਿਆ। ਉਹਨਾਂ ਨੇ ਕਿਹਾ ਕਿ ਉੱਥੇ ਤਾਂ ਸਾਡੀਆਂ ਮਿੰਨਤਾਂ ਕਰਦੇ ਫਿਰਦੇ ਆ ਕਿ ਸਾਨੂੰ ਸੀਟਾਂ ਦੇ ਦਿਓ, ਸਾਨੂੰ ਕਹਿ ਰਹੇ ਗੁਜਰਾਤ 'ਚ ਲੈ ਲਓ। ਉਹ ਕਹਿ ਰਹੇ ਕਿ ਇੱਕ ਪਾਸੇ ਤੁਸੀਂ ਸਾਡੀਆਂ ਮਿੰਨਤਾਂ ਕਰ ਰਹੇ ਹੋ, ਇੱਥੇ ਸਾਡਾ ਤੁਸੀਂ ਵਿਰੋਧ ਕਰਦੇ ਹੋ। ਦੇਖੋ ਕਾਂਗਰਸ ਦਾ ਦੇਖੋ ਇਹ ਵੀ ਤਾਂ ਹੈ ਨਾ ਕਿ ਉੱਪਰ ਇੱਕ ਹੈ ਕਿ
ਇਹ ਵੱਖਰੀ ਕਿਸਮ ਦਾ ਵਿਰੋਧਾਭਾਸ ਹੈ, ਪਰ ਤੁਸੀਂ ਥੋੜੀ ਇਹ ਵੀ ਜਾਣਕਾਰੀ ਦਿਓ ਕਿ ਜਦੋਂ ਸਪੀਕਰ ਕੁਲਤਾਰ ਸੰਧਵਾਂ ਨੇ ਇਹ ਕਿਹਾ ਦੋਨੇ ਧਿਰ ਦੇ ਜਿਹੜੇ ਵਿਧਾਇਕ ਨੇ, ਸੱਤਾਧਾਰੀਆਂ ਨੂੰ ਵੀ ਤੇ ਵਿਰੋਧੀ ਧਿਰ ਨੂੰ ਵੀ, ਕਿ ਦੋਨੇ ਤੁਸੀਂ ਗੱਲ ਇੱਕ ਦੂਜੇ ਦੀ ਧਿਆਨ ਨਾਲ ਸੁਣੋ, ਲੋਕ ਤੁਹਾਨੂੰ ਜਿਤਾ ਕੇ ਭੇਜਦੇ ਆ, ਇਹਦਾ ਮਤਲਬ ਫਿਰ ਜਿਹੜੇ ਸੱਤਾਧਾਰੀ ਉਹ ਵੀ ਹੰਗਾਮੇ ਵੱਲ ਵਧੇ ਹੋਏ ਸੀ।
ਦੇਖੋ ਹੰਗਾਮਾ ਤੁਹਾਨੂੰ ਦੇਖੋ ਇੱਕ ਟਾਈਮ ਦਾ ਇਹ ਆ ਗਿਆ ਜਦੋਂ ਸਦਨ ਦੀ ਕਾਰਵਾਈ ਸਥਗਿਤ ਹੋਈ ਤੇ ਥੋੜਾ ਜਿਹਾ ਆਪ ਝੜਪ ਵੀ ਹੋਈ, ਕਿਉਂਕਿ ਜਦੋਂ ਕਾਂਗਰਸ ਦੀ ਕਾਂਗਰਸ ਨੇ ਪ੍ਰਵੋਕ ਕਰਨਾ ਸ਼ੁਰੂ ਕੀਤਾ ਤਾਂ ਕੁਛ ਐਮਐਲਏ ਚਲੇ ਗਏ, ਬੈਂਚ ਚਲੇ ਗਏ, ਉਹ ਸਾਹਮਣੇ ਆਮਣੇ ਕਾਫੀ ਬਹੁਤ ਜ਼ਿਆਦਾ।
ਓਕੇ,
ਫਿਰ ਵਿੱਚ ਹਰਪਾਲ ਸਿੰਘ ਚੀਮਾ ਆਏ, ਹੋਰ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਕਿ ਨਹੀਂ, ਇਹ ਇੱਥੋਂ ਤੱਕ ਵੀ ਤਲਖੀ ਜਿਹੜੀ ਹੈ ਉਹਦੇ ਵਿੱਚ ਸਦਨ ਦੇ ਵਿੱਚ ਅੱਜ ਦੇਖਣ ਨੂੰ ਮਿਲੀ ਹੈ। ਤੇ ਦੇਖੋ ਵਿਰੋਧੀ ਧਿਰ ਦਾ ਜਿਹੜਾ ਭੂਮਿਕਾ ਹੁੰਦੀ ਹੈ, ਪਹਿਲਾਂ ਵੀ ਰਾਜਪਾਲ ਦੇ ਭਾਸ਼ਣ ਹੁੰਦੇ ਰਹੇ ਹੈ, ਜਦੋਂ ਕਾਂਗਰਸ ਸੱਤਾ ਸੀ, ਦੂਜੀ ਆਮ ਆਦਮੀ ਪਾਰਟੀ ਵਿਪਕਸ਼ ਸੀ, ਉਹ ਉਹ ਇੱਕ ਦੂਜੇ ਨੇ ਉਹ ਜਿਹੜਾ ਕੀ ਹੁੰਦਾ ਕਿ ਜਦੋਂ ਰਾਜਪਾਲ ਦੇ ਭਾਸ਼ਣ ਦੇ ਉੱਤੇ ਉਹਨਾਂ ਨੇ ਜਵਾਬ ਦੇਣੇ ਸੀ, ਉਹ ਤੇ ਆਪਣੇ ਸਵਾਲ ਖੜੇ ਕਰਨੇ ਸੀ, ਤੁਹਾਡੇ ਕੋਲ ਇੱਕ ਮੌਕਾ ਸੀ, ਤੁਸੀਂ ਉਹ ਮੌਕਾ ਗਵਾ ਦਿੱਤਾ। ਤੁਸੀਂ ਜਿਹੜੇ ਕੀ ਹੈ ਦੇਖੋ ਉਸ ਤੋਂ ਬਾਅਦ ਕੀ ਹੋਇਆ ਕਿ ਜਿਸ ਤਰ੍ਹਾਂ ਕਾਂਗਰਸ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਨੇ ਬਹੁਤ ਰਗੜੇ ਲਾਏ, ਜਿਸ ਤਰ੍ਹਾਂ ਉਹਨਾਂ ਨੂੰ, ਕਿਉਂਕਿ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਉਸ ਟਾਈਮ, ਫਿਰ ਉਹਨਾਂ ਨੇ ਕਿਹਾ ਕਿ ਫਿਰ ਨੈਚੁਰਲੀ ਫਿਰ ਸਦਨ ਚੋਂ ਚਲੀ ਗਏ, ਕਾਂਗਰਸ ਸਦਨ ਚੋਂ ਬਾਈਕਾਟ ਕਰਕੇ ਚਲੀ ਗਈ ਤੇ ਕਾਫੀ ਟਾਈਮ ਤੱਕ ਤਾਂ ਉਹ ਉੱਥੇ ਬੈਲ ਦੇ ਵਿੱਚ ਜਾ ਕੇ ਆਪਣਾ ਜੋ ਨਾਅਰੇਬਾਜ਼ੀ ਕਰਦੇ ਰਹੇ। ਕਿੰਨਾ ਦੇਰ ਨਾਅਰੇਬਾਜ਼ੀ ਕਰ ਸਕਦੇ? ਦੇਖੋ, ਜਦੋਂ ਉਹ ਥੱਕ ਥੱਕ ਗਏ ਤੇ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਸਦਨ ਤੋਂ ਬਾਹਰ। ਦੇਖੋ, ਪਰ ਸਦਨ ਦੇ ਵਿੱਚ ਇੱਕ ਮਰਿਆਦਾ ਹੁੰਦੀ ਹੈ, ਚਾਹੇ ਉਹ ਸੱਤਾ ਪਕਸ਼ ਹੈ ਚਾਹੇ ਵਿਪਕਸ਼ ਹੈ, ਦੋਨਾਂ ਨੂੰ ਮਰਿਆਦਾ ਤਾਂ ਇੱਕ ਰੱਖਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਸਦਨ ਇੱਕ ਪਵਿੱਤਰ ਸਦਨ ਮੰਨਿਆ ਜਾਂਦਾ ਜਿਹੜਾ ਵਿਧਾਨ ਸਭਾ ਦਾ। ਇਸ ਕਰਕੇ ਕਾਫੀ ਸਾਰੇ ਮੁੱਦੇ ਨੇ ਜਿਹੜੇ ਉਹ ਅੱਜ ਇਹਨਾਂ ਨੂੰ, ਜਿਹੜੇ ਕਾਂਗਰਸ ਨੂੰ ਇੱਕ ਮੌਕਾ ਸੀ, ਤੁਸੀਂ ਰਾਜਪਾਲ ਦੇ ਭਾਸ਼ਣ ਦੇ ਜ਼ਰੀਏ ਤੁਸੀਂ ਬਹੁਤ ਮੁੱਦੇ ਜਿਹੜੇ ਪੰਜਾਬ ਦੇ ਇਸ਼ੂਜ਼ ਨੇ ਉਹ ਤੁਸੀਂ ਰੇਜ਼ ਕਰ
ਇੱਕ ਇਹ ਸਾਰੇ ਮਾਹੌਲ 'ਚ ਦੇਖਿਆ ਮੈਂ ਜੋ ਹਰਪਾਲ ਚੀਮਾ ਉਹ ਬਿਲਕੁਲ ਭਗਵੰਤ ਮਾਨ ਦੇ ਬਰਾਬਰ ਆ ਕੇ ਖੜ ਗਈ ਸੀ, ਤੇ ਇੱਕ ਵਾਰ ਇਹ ਵੀ ਆ ਕਿ ਭਗਵੰਤ ਮਾਨ ਆਪਣੀ ਚੇਅਰ ਤੋਂ ਸਾਈਡ ਤੇ ਹਟ ਕੇ ਗੱਲਬਾਤ ਕਰਨ ਲੱਗੇ ਸੀ ਤੇ ਸਪੀਕਰ ਨੇ ਕਿਹਾ ਵੀ ਆਪਣੀ ਚੇਅਰ ਤੇ ਗੱਲ ਕਰੋ। ਤੁਹਾਨੂੰ ਇਹ ਨਹੀਂ ਲੱਗਦਾ ਸੀ ਕਿ ਜਿਹੜੇ ਕਾਂਗਰਸੀ ਹੈ ਜਾਂ ਫਿਰ ਹਰਪਾਲ ਚੀਮੇ ਨੂੰ ਲੱਗਦਾ ਹੋਵੇ ਕਿ ਭਗਵੰਤ ਮਾਨ ਤੇ ਕੋਈ ਹੱਥ ਹੀ ਨਾ ਚੁੱਕ ਲੈਣ, ਐਵੇਂ ਗੱਲ ਵੱਧ ਜਾਏਗੀ, ਕੋਈ ਐਵੇਂ ਦਾ ਮਾਹੌਲ ਬਣਦਾ ਨਜ਼ਰ ਆਇਆ ਤੁਹਾਨੂੰ?
ਨਹੀਂ, ਹੱਥ ਚੁੱਕਣ ਨਾਲ ਦਾ ਕੋਈ ਮਾਹੌਲ ਨਹੀਂ ਬਣਿਆ, ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਨਹੀਂ ਆਉਂਦੀ, ਕਿਉਂਕਿ ਸਪੀਕਰ ਹੈ, ਫਿਰ ਜਿਹੜੇ ਜਿਹੜੇ ਮਾਨਯੋਗ ਮੁੱਖ ਮੰਤਰੀ ਹੁੰਦੇ ਆ ਉਹ ਦੇਖੋ ਹਾਊਸ ਦੇ ਲੀਡਰ ਹੈ, ਇਸ ਤਰ੍ਹਾਂ ਦੀ ਨਹੀਂ ਹੁੰਦਾ। ਚਲੋ ਠੀਕ ਹੈ, ਮਾੜੀ ਮੋਟੀ ਵਿਧਾਇਕ ਜਿਹੜੇ ਹੋਰ ਨਾਲ ਵਿਧਾਇਕ ਹੁੰਦੇ ਆ ਉਹਨਾਂ ਦੇ ਆਪਸੀ ਮਾੜੀ ਮੋਟੀ ਤਲਖੀ ਹੋ ਜਾਂਦੀ ਹੈ, ਕਿਉਂਕਿ ਪਹਿਲੀ ਵਾਰ ਨਹੀਂ, ਪਹਿਲਾਂ ਵੀ ਹੁੰਦੀ ਰਹੀ ਹੈ। ਤੁਸੀਂ ਦੇਖਿਆ ਹੀ ਹੈ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਗਾੜੀ ਗਾਲਾਂ ਗਾਲੀ ਗਲੋਚ ਵੀ ਹੁੰਦੀ ਰਹੀ ਹੈ, ਕਾਫੀ ਕੁਝ ਇਸ ਇਸ ਸਦਨ ਹੁੰਦਾ ਵੀ ਰਿਹਾ ਹੈ। ਸੋ ਉਹ ਨੌਬਤ ਤਾਂ ਨਹੀਂ ਆਉਂਦੀ ਸੀ, ਕਿਉਂਕਿ ਜਿਹੜਾ ਲੀਡਰ ਆਫ ਹਾਊਸ ਹੁੰਦਾ ਉਹਦੀ ਇੱਕ ਮਰਿਆਦਾ ਤੇ ਹੈ ਨਾ। ਤੇ ਫਿਰ ਤੁਸੀਂ ਦੇਖੋ
ਅੱਜ ਦੇ ਅੱਜ ਦੇ ਮਾਹੌਲ ਤੋਂ ਤਾਂ ਇਹ ਲੱਗਦਾ ਕਿ ਜਿਸ ਤਰ੍ਹਾਂ ਭਾਵੇਂ ਪੰਦਰਾਂ ਮਾਰਚ ਤੱਕ ਸੈਸ਼ਨ ਰੱਖਿਆ ਗਿਆ, ਹੋ ਸਕਦਾ ਜਿਹੜੀ ਕਾਂਗਰਸ ਹੈ ਉਹ ਪੱਕੇ ਤੌਰ ਤੇ ਬਾਈਕਾਟ ਹੀ ਕਰ ਦੇਵੇ ਸੈਸ਼ਨ ਦਾ। ਉਸਾਰੂ ਬਹਿਸ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਵੀ ਹੋਣ ਦੀ ਸੰਭਾਵਨਾ ਨਹੀਂ ਹੈ ਪੰਜਾਬ ਦੇ ਮੁੱਦਿਆਂ ਤੇ।
ਨਹੀਂ, ਪਰ ਜੇ ਅਗਰ ਕਾਂਗਰਸ ਬਾਈਕਾਟ ਕਰੇਗੀ ਤਾਂ ਕਾਂਗਰਸ ਵੀ ਇੱਕ ਬਹੁਤ ਵੱਡੀ ਮਿਸਟੇਕ, ਗਲਤੀ ਕਰੇਗੀ ਉਹ ਉਹਦੇ, ਕਿਉਂਕਿ ਕੱਲ੍ਹ ਬਜਟ ਪੇਸ਼ ਹੋਣਾ, ਬਜਟ ਵੀ ਆਉਣਾ, ਬਜਟ ਤੇ ਵੀ ਚਰਚਾ ਹੋਣੀ ਹੈ, ਕਿਉਂਕਿ ਹਜੇ ਬਜਟ ਕੱਲ੍ਹ ਪੰਜਾਬ ਦਾ ਬਜਟ ਆ ਰਿਹਾ ਹੈ, ਉਸ ਤੋਂ ਬਾਅਦ ਬਜਟ ਦੇ ਉੱਤੇ ਚਰਚਾ ਹੋਣੀ ਹੈ, ਕੀ ਪੰਜਾਬ ਲਈ ਕੀ ਇਸ ਸਰਕਾਰ ਦੇ ਪੰਜਾਬ ਦੇ ਲੋਕਾਂ ਲਈ ਕੀ ਵਧੀਆ ਰਾਹਤਾਂ ਦਿੱਤੀਆਂ ਨੇ ਜਾਂ ਕੀ, ਉਹਦੇ ਉੱਤੇ ਵੀ ਚਰਚਾ ਹੋਣੀ ਹੈ। ਅਗਰ ਕਾਂਗਰਸ ਫਿਰ ਵੀ ਇਸ ਤਰ੍ਹਾਂ ਦਾ ਰਵੱਈਆ ਰੱਖਦੀ ਹੈ ਤੇ ਫਿਰ ਦੇਖੋ ਮੁੱਖ ਮੰਤਰੀ ਸਾਹਿਬ ਨੇ ਤਾਂ ਬੜਾ ਫਿਰ ਇਹਨਾਂ ਨੂੰ ਕਿਹਾ ਕਿ ਦੇਖੋ ਜੀ, ਫਿਰ ਉਹ ਰਾਜਾ ਵੜਿੰਗ ਨੂੰ ਲੈ ਕੇ ਉਹਨਾਂ ਨੇ ਜਿਹੜੀ ਬੱਸਾਂ ਦੀ ਬੋਡੀ ਦਾ ਮੁੱਦਾ ਉਠਾਇਆ ਗਿਆ ਕਿ ਜਦੋਂ ਪੰਜਾਬ ਦੇ ਵਿੱਚ ਵੀ ਦੇਖਿਆ ਵੈਸੇ ਪੰਜਾਬ ਦੇ ਵਿੱਚ ਜਿਹੜੇ ਬੋਡੀ ਜਿਹੜੀਆਂ ਬੱਸਾਂ ਦੀ ਲੱਗ ਰਹੀਆਂ ਨੇ ਤੇ ਰਾਜਸਥਾਨ ਤੋਂ ਕਿਉਂ ਲਗਵਾਈਆਂ, ਉਹਨਾਂ ਨੇ ਇਹ ਵੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਦੋ ਚਾਰ ਇਹਦੀ ਜਾਂਚ ਸ਼ੁਰੂ ਕਰਤੀ ਹੈ, ਦੋ ਚਾਰ ਦਿਨਾਂ ਦੇ ਵਿੱਚ ਹੀ ਇਹ ਵੀ ਇਹਦਾ ਕੋਈ ਨਾ ਕੋਈ ਨਤੀਜਾ ਸਾਹਮਣੇ ਆਏਗਾ।
ਬਿਲਕੁਲ, ਇਸ ਮੁੱਦੇ ਤੇ ਆਪਾਂ ਬਾਅਦ ਚ, ਪਰ ਪਰ ਫਿਲਹਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਦੋ ਤਰ੍ਹਾਂ ਦੀ ਜੋ ਮਰਿਆਦਾ ਹੈ ਉਹ ਉਸ ਦਾ ਉਲੰਘਣ ਕੀਤਾ ਕਾਂਗਰਸ ਵੱਲੋਂ। ਇੱਕ ਤਾਂ ਜਦੋਂ ਸੀਐਮ ਹੁੰਦਾ ਹਾਊਸ ਦਾ ਲੀਡਰ, ਉਹ ਬੋਲਦਾ ਹੋਵੇ, ਉਦੋਂ ਜਿਹੜੇ ਕੋਈ ਵੀ ਬੋਲਦਾ ਨਹੀਂ ਹੁੰਦਾ। ਸੀਐਮ ਕੋਲੇ ਇਹ ਹੁੰਦੀ ਹੈ ਪਾਵਰ ਕਿ ਕਦੋਂ ਵੀ ਉਹ ਬੋਲ ਸਕਦਾ, ਸੀਐਮ ਨੂੰ ਬੋਲਣ ਤੋਂ ਰੋਕਿਆ ਗਿਆ।
ਨਹੀਂ, ਤੁਸੀਂ ਤੁਸੀਂ ਦੇਖਿਆ
ਦੂਸਰਾ ਗਵਰਨਰ ਵਾਲਾ ਤੁਸੀਂ ਜ਼ਿਕਰ ਕਰ ਹੀ ਦਿੱਤਾ, ਕੀ ਲੱਗਦਾ ਕਿ ਪਰ ਭਗਵੰਤ ਮਾਨ ਤੇ ਵੀ ਥੋੜ੍ਹੇ ਥੋੜ੍ਹੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਭਗਵੰਤ ਮਾਨ ਡਰਾਵਾ ਦਿੰਦੇ ਨੇ ਵਿਰੋਧੀਆਂ ਨੂੰ, ਉਹ ਕਹਿ ਦਿੰਦੇ ਨੇ ਮੈਂ ਕਾਰਵਾਈ ਕਰਾਂਗਾ, ਚਾਹੇ ਉਹ ਸੁਖਬੀਰ ਬਾਦਲ ਦੇ ਵੱਡੇ ਹੋਟਲ ਦੀ ਗੱਲ ਹੋਵੇ, ਉਹਨਾਂ ਨੇ ਕਿਹਾ ਕਿ ਇੱਕ ਸੌ ਅੱਠ ਕਰੋੜ ਦਾ ਜਿਹੜਾ ਸਰਕਾਰੀ ਜੋ ਫੰਡ ਹੈ, ਜੋ ਸਰਕਾਰੀ ਟੈਕਸ ਆ, ਉਹਨੂੰ ਚੂਨਾ ਲਗਾ ਦਿੱਤਾ ਗਿਆ। ਅੱਜ ਬਾਡੀਆਂ ਵਾਲਾ ਮਾਮਲਾ ਉਹਨਾਂ ਨੇ ਫਿਰ ਚੁੱਕਿਆ ਕਿ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਕਿਉਂ ਲਵਾਈਆਂ ਗਈਆਂ, ਜਦਕਿ ਪਹਿਲਾਂ ਇੱਕ ਵਾਰੀ ਇਹ ਚਰਚਾ ਆ ਗਈ ਸੀ ਕਿ ਅੰਦਰ ਖਾਤੇ ਸਮਝੌਤਾ ਹੋ ਗਿਆ ਰਾਜਾ ਵੜਿੰਗ ਨਾਲ, ਵੜਿੰਗ ਮੁੱਖ ਮੰਤਰੀ ਦੇ ਘਰ ਜਾ ਕੇ ਮਿਲਿਆ ਨੇ, ਸੋ ਇਹ ਨਹੀਂ ਲੱਗਦਾ ਸੀ ਲੋਕਾਂ ਨੂੰ ਕਿ ਰਾਜਾ ਵੜਿੰਗ ਤੇ ਕਾਰਵਾਈ ਹੋਏਗੀ। ਹੁਣ ਫਿਰ ਇੱਕ ਧਮਕੀ ਦੇ ਦਿੱਤੀ ਕਿ ਕਾਰਵਾਈ ਕਰਾਂਗੇ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਮੁੱਖ ਮੰਤਰੀ ਇੰਨੀ ਢਿੱਲ ਵਰਤਦਾ ਹੋਵੇ, ਤੁਰੰਤ ਕਾਰਵਾਈ ਨਾ ਕਰਦਾ ਹੋਵੇ, ਲੋਕ ਮੁੱਖ ਮੰਤਰੀ ਤੇ ਸਵਾਲ ਖੜੇ ਕਰ ਸਕਦੇ?
ਦੇਖੋ ਜਿਹੜੀ ਤੁਸੀਂ ਵੀ ਤੁਸੀਂ ਦੇਖਿਆ ਹੀ ਕਾਰਵਾਈ ਇਹ ਤਾਂ ਹੁੰਦੀ ਨਹੀਂ ਕਿ ਇੱਕਦਮ ਕਾਰਵਾਈ ਕਰਤੀ, ਪਹਿਲਾਂ ਉਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਸਾਰੀ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਜਾ ਕੇ ਉਹ ਹੁੰਦੇ। ਇਹ ਕਹਿ ਦੇਣਾ ਕਿ ਉਹਨੂੰ ਮਿਲਿਆ ਜਾਂ ਮਿਲਿਆ, ਇਹ ਤਾਂ ਚਲੋ ਇੱਕ ਇਹ ਤਾਂ ਲੀਡਰਾਂ ਦੀ ਉਹ ਹੈ ਆਪਣੀ ਇੱਕ ਬਿਆਨਬਾਜ਼ੀ ਹੈ ਕਿ ਉਹਨੂੰ ਮਿਲਿਆ, ਹੁਣ ਕਿੰਨਾ ਕੁ ਸੱਚ ਹੈ ਤਾਂ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜਿਸ ਤਰ੍ਹਾਂ ਦਾ ਅੱਜ ਸੀਐਮ ਸਾਹਿਬ ਦਾ ਲੱਗ ਰਿਹਾ ਸੀ, ਜਿਸ ਤਰ੍ਹਾਂ ਉਹਨਾਂ ਨੇ ਅੱਜ ਰਾਜਾ ਵੜਿੰਗ ਨੂੰ ਘੇਰਿਆ, ਜਿਸ ਤਰ੍ਹਾਂ ਉਸ ਤੋਂ ਨਹੀਂ ਲੱਗ ਰਿਹਾ ਸੀ ਕਿ ਕੋਈ ਰਾਜਾ ਵੜਿੰਗ ਨਾਲ ਉਹਨਾਂ ਦੀ ਕੋਈ ਮੀਟਿੰਗ ਹੋ ਗਈ ਹੈ ਜਾਂ ਰਾਜਾ ਵੜਿੰਗ ਉਹਨਾਂ ਨੂੰ ਜਾ ਕੇ ਮਿਲਿਆ ਆ। ਇਹ ਦੇਖੋ, ਸਭ ਤੋਂ ਵੱਡੀ ਇੰਟਰਸਟਿੰਗ ਗੱਲ ਇਹ ਹੈ ਕਿ ਅੱਜ ਸਦਨ ਦੇ ਵਿੱਚ ਮੁੱਖ ਮੰਤਰੀ ਵੱਲੋਂ ਅੱਜ ਸੁੱਖ ਵਿਲਾਸ ਦਾ ਫਿਰ ਉਹੀ ਮੁੱਦਾ ਉਠਾਇਆ ਗਿਆ ਕਿ ਕਿਸ ਤਰ੍ਹਾਂ ਇਹਨਾਂ ਨੇ ਇੱਕ ਸੌ ਅੱਠ ਕਰੋੜ ਮਾਫ ਕੀਤੇ ਗਏ ਨੇ। ਤੇ ਇਹ ਮੁੱਦਾ ਵੀ ਦੇਖੋ, ਉਹਨਾਂ ਨੇ ਸਿਰਫ ਅਕਾਲੀ ਉਹਨਾਂ ਨੇ ਕਾਂਗਰਸ ਨੂੰ ਨਹੀਂ, ਨਾਲ ਅਕਾਲੀ ਦਲ ਨੂੰ ਵੀ ਘੇਰਿਆ। ਅਕਾਲੀ ਦਲ ਨੂੰ ਵੀ ਦੱਸਿਆ ਕਿ ਜਿਸ ਤਰ੍ਹਾਂ ਦੇ ਰਿਜ਼ੋਰਟ ਤੇ ਇੱਕ ਸੌ ਅੱਠ ਕਰੋੜ ਰੁਪਏ ਮਾਫ ਕਰ ਦਿੱਤੇ ਗਏ, ਜਿਹਦੇ ਨਾਲ ਜਿਹੜਾ
ਪਰ ਇਹ 'ਚ ਥੋੜਾ ਕਲੀਅਰ ਕਰੋ, ਜੋ ਜੋ ਬੰਟੀ ਰੋਮਾਣਾ ਨੇ ਅਕਾਲੀ ਦਲ ਦੇ ਵੱਡੇ ਆਗੂ ਨੇ, ਉਹ ਕਹਿੰਦੇ ਇਹ ਤਾਂ ਪੰਜ ਕਰੋੜ ਵੀ ਨਹੀਂ ਬਣਦਾ ਜਿਹੜੇ ਟੈਕਸਾਂ ਦੀ ਗੱਲ ਕੀਤੀ ਜਾ ਰਹੀ ਹੈ, ਕਹਿੰਦੇ ਕਾਗਜ਼ ਗਲਤ ਚੱਕੀ ਫਿਰਦੇ ਨੇ। ਦੂਸਰਾ ਬੰਟੀ ਰੋਮਾਣਾ ਨੇ ਇਹ ਕਿਹਾ ਕਿ ਜਿਹੜੀ ਆਬਜੈਕਸ਼ਨ ਸਰਟੀਫਿਕੇਟ ਲੈਣਾ ਸੀ, ਨੋ ਆਬਜੈਕਸ਼ਨ ਸਰਟੀਫਿਕੇਟ, ਐਲਓਸੀ ਦਾ ਜਿਹੜਾ ਮੁੱਦਾ ਸੀ, ਉਹ ਤਾਂ ਕਹਿੰਦੇ ਸੈਂਟਰ ਦੇ ਮਹਿਕਮੇ ਕੋਲੇ ਪਾਵਰ ਆ, ਪੰਜਾਬ ਕੋਲੇ ਤਾਂ ਪਾਵਰ ਹੈ ਨਹੀਂ। ਦੋ ਮੁੱਦਿਆਂ ਤੇ ਸੀਐਮ ਦੇ ਜਿਹੜੇ ਉਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ। ਕੀ ਲੱਗਦਾ ਕਿ ਬਾਕੀ ਇਸ ਗੱਲ 'ਚ ਦਮ ਹੈ ਕਿ ਇੱਕ ਸੌ ਅੱਠ ਕਰੋੜ ਦਾ ਟੈਕਸ ਬਣਦਾ ਜੋ ਚੋਰੀ ਕੀਤਾ, ਚੋਰੀ ਕੀਤਾ ਜਾਂ ਮਾਫ ਕਰਾਇਆ ਆਪਾਂ ਕਹਿ ਦਈਏ?
ਦੇਖੋ ਦਰਸ਼ਨ ਜੀ, ਦੇਖੋ ਦੇਖੋ ਦਰਸ਼ਨ ਜੀ, ਦੋ ਚੀਜ਼ਾਂ ਨੇ। ਸੀਐਮ ਇੱਕ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਵੀ ਅਧਿਕਾਰੀਆਂ ਵੱਲੋਂ ਜਿਹੜੇ ਨੇ ਡਾਕੂਮੈਂਟ ਦਿੱਤੇ ਗਏ ਹੋਣੇ ਨੈਚੁਰਲੀ, ਉਹ ਸਾਰੇ ਉਹਨਾਂ ਨੇ ਜੋ ਉੱਥੇ ਤੱਥ ਪੇਸ਼ ਕੀਤੇ ਆ। ਫਿਰ ਚਲੋ ਅਕਾਲੀ ਦਲ ਦੇ ਜਿਹੜੇ ਬੰਟੀ ਰੋਮਾਣਾ ਨੇ ਬਿਆਨ ਦਿੱਤੇ ਆ, ਪਰ ਇੱਕ ਸਵਾਲ ਜਿਹੜਾ ਪੰਜਾਬ ਦੀ ਜਨਤਾ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਹੈ ਕਿ ਇਹ ਜਿਹੜਾ ਹੋਟਲ ਹੈ, ਸੁੱਖ ਵਿਲਾਸ ਹੋਟਲ ਹੈ, ਇਹ ਅਕਾਲੀ ਦਲ ਦਾ ਹੋਟਲ ਨਹੀਂ ਹੈ, ਇਹ ਬਾਦਲ ਪਰਿਵਾਰ ਦਾ ਹੋਟਲ ਹੈ।
ਇਸ ਕਰਕੇ ਬੰਟੀ ਰੋਮਾਣਾ ਨਾ ਤਾਂ ਕੋਈ ਇਸ ਇਹ ਹੋਟਲ ਦਾ ਐਮ ਡੀ ਹੈ, ਨਾ ਕੋਈ ਮੈਨੇਜਿੰਗ ਡਾਇਰੈਕਟਰ ਹੈ, ਉਹ ਕਿਸ ਹੈਸੀਅਤ ਦੇ ਉੱਤੇ ਇੱਕ ਗੱਲ ਕਰ ਰਿਹਾ।
ਬਿਲਕੁਲ
ਦੇਖੋ, ਅਕਾਲੀ ਦਲ ਨੂੰ ਲੈ ਕੇ ਤੁਸੀਂ ਦੇਖਿਆ ਲੋਕਾਂ 'ਚ ਪਹਿਲਾਂ ਬਹੁਤ ਸਾਰੀਆਂ ਪਰਸੈਪਸ਼ਨਸ ਬਣੀਆਂ ਹੋਈਆਂ ਨੇ। ਮੈਨੂੰ ਲੱਗਦਾ ਕਿ ਅਗਰ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਬਾਦਲ ਆ ਕੇ ਇਹ ਜਵਾਬ ਦਿੰਦੇ ਪੰਜਾਬ ਦੀ ਜਨਤਾ ਨੂੰ, ਇਹ ਤੱਥ ਉਹ ਰੱਖਦੇ, ਉਹਨਾਂ ਨੂੰ ਰੱਖਣੇ ਬਣਦੇ ਸੀ, ਕਿਉਂਕਿ ਇੱਕ ਬੰਟੀ ਰੋਮਾਣਾ ਠੀਕ ਹੈ, ਬੰਟੀ ਰੋਮਾਣਾ ਇੱਕ ਅਕਾਲੀ ਦਲ ਦਾ ਜਨਰਲ ਸਕੱਤਰ ਹੈ, ਇੱਕ ਅਕਾਲੀ ਦਲ ਦਾ, ਕਿਉਂਕਿ ਇਹ ਇਹ ਅਕਾਲੀ ਦਲ ਦਾ ਹੋਟਲ ਨਹੀਂ, ਨਾ ਕਿਸੇ ਬੰਟੀ ਰੋਮਾਣੇ ਦਾ ਹੋਟਲ ਹੈ, ਕਿਉਂਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਬਾਦਲ ਪਰਿਵਾਰ ਦੇ ਉੱਤੇ ਇਹ ਜਿਹੜੇ ਇਲਜ਼ਾਮ ਲਾਏ ਆ ਜਾਂ ਦੋਸ਼ ਲਗਾਏ ਆ, ਉਹਨਾਂ ਨੇ ਜਿਹੜੇ ਤੱਥ ਪੇਸ਼ ਕੀਤੇ ਆ। ਇਸ ਲਈ ਮੈਨੂੰ ਲੱਗਦਾ ਕਿ ਸੁਖਬੀਰ ਬਾਦਲ ਬਾਦਲ ਪਰਿਵਾਰ ਨੂੰ ਇਹਦੇ ਉੱਤੇ ਆ ਕੇ ਇੱਕ ਆਪਣਾ ਜਵਾਬ ਦੇਣਾ ਚਾਹੀਦਾ ਸੀ, ਕਿਉਂਕਿ ਅੱਗੇ ਵੀ ਦੇਖਿਆ ਕਿ ਬਾਦਲ ਪਰਿਵਾਰ ਨੂੰ ਲੈ ਕੇ ਪੰਜਾਬ ਅੰਦਰ ਕਿੰਨੀਆਂ ਪਰਸੈਪਸ਼ਨਸ ਕ੍ਰੀਏਟ ਹੁੰਦੀਆਂ ਰਹੀਆਂ ਨੇ। ਲੋਕਾਂ ਨੇ, ਉਹ ਤਾਂ ਸੁਖਬੀਰ ਬਾਦਲ ਵੀ ਕਈ ਵਾਰੀ ਕਹਿੰਦਾ ਕਿ ਸਾਡੇ ਬਾਰੇ ਇਸ ਤਰ੍ਹਾਂ ਦੀ ਪਰਸੈਪਸ਼ਨਸ ਕ੍ਰੀਏਟ ਹੁੰਦੀਆਂ ਨੇ, ਇਹ ਕਿਉਂ ਹੋ ਰਹੀਆਂ ਨੇ? ਅਗਰ ਤੁਸੀਂ ਆਪਣੀ ਪਰਸੈਪਸ਼ਨ ਚਾਹੁੰਦੇ ਹੋ ਕਿ ਤੁਹਾਡੇ ਬਾਰੇ ਕ੍ਰੀਏਟ ਨਾ ਹੋਣ, ਤੇ ਬਾਦਲ ਪਰਿਵਾਰ ਨੂੰ ਖੁਦ ਸਾਹਮਣੇ ਆ ਕੇ ਇਹ ਸਾਰੇ ਤੱਥ ਰੱਖਣੇ ਚਾਹੀਦੇ ਆ ਕਿ ਇਹ ਇਹ ਜੋ ਵੀ ਜੋ ਹਾਲਾਂਕਿ ਬੰਟੀ ਰੋਮਾਣਾ ਨੇ ਕਿਹਾ ਕਿ ਦੇਖੋ ਉਣੰਜਾ ਲੱਖ ਜੋ ਵੀ ਉਹਨਾਂ ਨੂੰ ਜੋ ਬੈਨੀਫਿਟਸ ਮਿਲੇ ਆ, ਕੁਝ ਬੈਨੀਫਿਟਸ ਮਿਲੇ ਆ, ਬਟ ਇਹ ਹੈ ਕਿ ਚਲੋ ਇਹ ਤਾਂ ਉਹਨਾਂ ਨੇ ਵੀ ਆਪਣੇ ਡਾਕੂਮੈਂਟਸ ਪੇਸ਼ ਕਰਤੇ ਹੈ, ਤੇ ਸਰਕਾਰ ਨੇ ਵੀ ਆਪਣੇ ਸੀਐਮ ਸਾਹਿਬ ਨੇ ਵੀ ਆਪਣੇ ਡਾਕੂਮੈਂਟ ਜਿਹੜੇ ਉੱਥੇ ਪੇਸ਼ ਕਰਤੇ ਹੈ।
ਤੇ
ਤੇ ਇਸ ਤੋਂ ਬਾਅਦ ਅਸਲ ਦੇ ਵਿੱਚ ਕੀ ਹੈ ਕਿ ਦੇਖੋ ਪੰਜਾਬ ਦੇ ਲੋਕਾਂ ਨੂੰ ਉਦੋਂ ਹੀ ਵਿਸ਼ਵਾਸ ਆਏਗਾ ਜਦੋਂ ਬਾਦਲ ਪਰਿਵਾਰ ਦਾ ਕੋਈ ਵੀ ਹੈ, ਚਾਹੇ ਉਹ ਹਰਸਿਮਰਤ ਬਾਦਲ ਨੇ ਸੰਸਦ ਮੈਂਬਰ ਹੈ, ਚਾਹੇ ਉਹ ਸੁਖਬੀਰ ਬਾਦਲ।
ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਅੰਗਰੇਜ਼ੀ ਇੱਕ ਇੱਕ ਸਵਾਲ ਇਹ ਬਣਦਾ ਹੈ ਕਿ ਵਿਧਾਨ ਸਭਾ ਦੇ ਵਿੱਚ ਅੱਜ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਨਵਜੋਤ ਸਿੰਘ ਸਿੱਧੂ ਤੇ ਵੀ ਸ਼ਬਦੀ ਹਮਲੇ ਕੀਤੇ ਤੇ ਰਵਨੀਤ ਬਿੱਟੂ ਨੂੰ ਵੀ ਨਿਸ਼ਾਨੇ ਤੇ ਲਿਆ, ਪਰ ਵਿਧਾਨ ਸਭਾ ਦੀ ਜਦੋਂ ਕਾਰਵਾਈ ਚੱਲਦੀ ਹੋਵੇ ਅਕਸਰ ਸਪੀਕਰ ਵਿੱਚੋਂ ਟੋਕ ਦਿੰਦਾ ਹੈ ਕਿ ਜਿਹੜਾ ਮੌਜੂਦ ਨਹੀਂ ਹਾਊਸ ਦੇ ਵਿੱਚ ਉਹਦਾ ਨਾਂ ਨਹੀਂ ਲੈਣਾ। ਇਹ ਫਿਰ ਉਹ ਸ਼ਬਦ ਕਟਾ ਦਿੱਤੇ ਗਏ ਸੀਗੇ ਜੋ ਨਵਜੋਤ ਸਿੱਧੂ ਬਾਰੇ ਬੋਲੇ।
ਤੁਸੀਂ ਇਹ ਸਪੀਕਰ ਨਹੀਂ ਕਹਿੰਦਾ ਹੁੰਦਾ, ਅਕਸਰ ਦੇ ਵਿੱਚ ਜਿਹੜੀ ਉਹਨਾਂ ਦੀ ਪਾਰਟੀ ਦੇ ਬੰਦੇ ਆ, ਕਾਂਗਰਸ ਦੇ ਪਾਰਟੀ ਦੇ ਐਮਐਲਏ ਨੇ, ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਜੋ ਜੋ ਵੀ ਕੋਈ ਨੇਤਾ ਜਾਂ ਕੋਈ ਲੀਡਰ ਸਦਨ ਦਾ ਮੈਂਬਰ ਨਹੀਂ ਹੈ, ਸਦਨ 'ਚ ਹਾਜ਼ਰ ਨਹੀਂ ਹੈ, ਉਹਨੂੰ ਸਪੰਜ ਕੀਤਾ ਜਾਵੇ। ਕਿਉਂਕਿ ਕਾਂਗਰਸ ਨੂੰ ਤਾਂ ਮੈਨੂੰ ਕਾਂਗਰਸ ਤਾਂ ਆਪਣੇ ਉਸ ਟਾਈਮ ਨਾਅਰੇਬਾਜ਼ੀ 'ਚ ਬਿਜ਼ੀ ਸੀ, ਜਦੋਂ ਕਿ ਹਮੇਸ਼ਾ ਹਮੇਸ਼ਾ ਤੁਸੀਂ ਦੇਖਿਆ ਕਿ ਜਦੋਂ ਵੀ ਕੋਈ ਕਿਸੇ ਲੀਡਰ ਦਾ ਨਾਮ ਆਉਂਦਾ ਤਾਂ ਉਸ ਜਿਸ ਪਾਰਟੀ ਦਾ ਹੁੰਦਾ ਉਹਦੇ ਪਾਰਟੀ ਦਾ ਕੋਈ ਨਾ ਕੋਈ ਨੇਤਾ ਖੜਾ ਕੋਈ ਸਪੀਕਰ ਸਾਹਿਬ ਨੂੰ ਅਪੀਲ ਕਰਦਾ ਕਿ ਸਪੀਕਰ ਸਾਹਿਬ ਇਹਨੂੰ ਜਿਹੜੀ ਸਪੰਜ ਕਰਾਇਆ ਜਾਏ ਜਾਂ ਇਹਨੂੰ ਕਾਰਵਾਈ ਤੋਂ ਬਾਹਰ ਕੱਢਿਆ ਜਾਵੇ। ਪਰ ਇਸ ਤਰ੍ਹਾਂ ਦਾ ਮਾਹੌਲ ਇਹ ਸੀ ਕਿ ਕੋਈ ਨਾ ਉੱਥੇ ਕਾਂਗਰਸੀ ਤੇ ਆਪਣੇ ਇਸ ਕਰਕੇ ਉਹਨਾਂ ਨੇ ਕੋਈ ਸਪੰਜ ਨਹੀਂ ਕਰਾਇਆ, ਕਿਉਂਕਿ ਜਿਹੜਾ ਰਵਨੀਤ ਬਿੱਟੂ ਤੇ ਵੀ ਅਟੈਕ ਕੀਤਾ ਤੇ ਉਹ ਸੀਐਮ ਸਾਹਿਬ ਨੇ ਉਸ ਜਿੰਦੇ ਦੇ ਸੰਦਰਭ 'ਚ ਕੀਤਾ ਸੀ ਕਿ ਉਹ ਤੇ ਜਿਹੜੇ ਉੱਥੇ ਲੁਧਿਆਣਾ ਦੇ ਵਿੱਚੋਂ ਐਮਸੀ ਦੇ ਆਫਿਸ ਨੂੰ ਤਾਲੇ ਲਾਉਂਦੇ ਫਿਰਦੇ ਆ।
ਬਿਲਕੁਲ।
ਸੀਐਮ ਸਾਹਿਬ ਨੇ ਇਹ ਪ੍ਰੋਪਰ ਸ਼ਬਦ ਯੂਜ਼ ਕੀਤਾ ਨਾ ਕਿ ਭਰਤ ਭੂਸ਼ਣ ਆਸ਼ੂ ਤੇ ਰਵਨੀਤ ਬਿੱਟੂ ਤਾਂ ਉੱਥੇ ਐਮਸੀ ਦੇ ਆਫਿਸ ਨੂੰ ਤਾਲੇ ਲਾਉਂਦੇ ਫਿਰਦੇ ਆ, ਤੇ ਮੈਂ ਤਾਂ ਉਹਨਾਂ ਨੇ ਤੇ ਥੋੜਾ ਵਿਅੰਗ ਮਾਰਿਆ ਸੀ ਕਿ ਵੀ ਇਹ ਇੱਥੇ ਬਹਿ ਕੇ ਸੁਣਨ ਘੱਟੋ ਘੱਟ ਸਾਡੀ ਸਰਕਾਰ।
ਸਿੱਧੂ ਬਾਰੇ ਤਾਂ ਬਹੁਤ ਕਿਹਾ ਕਿ ਸਿੱਧੂ ਤਾਂ ਉਵੇਂ ਦੀ ਟ੍ਰੇਨ ਆ ਜਿਹਦਾ ਡਰਾਈਵਰ ਹੀ ਨਹੀਂ ਹੈਗਾ। ਸਿੱਧੂ ਤੇ
ਨਹੀਂ, ਉਹਨਾਂ ਨੇ ਕਿਹਾ ਕਿ ਸਿੱਧੂ ਬਾਰੇ ਤਾਂ ਇਹ ਕਿਹਾ ਕਿ ਵੀ ਵੀ ਉਹ ਇਕੱਲਾ ਬੰਦਾ ਹੈ, ਉਹਦੇ ਨਾਲ ਤਾਂ ਕੋਈ ਹੈ ਵੀ ਨਹੀਂ ਹੈ।
ਕਾਫੀ
ਦੂਜੀ ਗੱਲ ਉਹਨਾਂ ਨੇ ਜਿਹੜਾ ਕਹਿ ਦਈਏ ਕਾਂਗਰਸ ਇੱਕ ਫੀਅਟ ਕਾਰ ਦੀ ਤਰ੍ਹਾਂ, ਪੁਰਾਣੀ ਫੀਅਟ ਕਾਰ ਦੀ ਤਰ੍ਹਾਂ ਸੀਐਮ ਸਾਹਿਬ ਨੇ ਇਹ ਵੀ ਕਿਹਾ। ਤੇ ਇਹ ਗੱਲਾਂ ਦੇਖੋ ਜੋ
ਠੀਕ ਹੈ, ਤੇ ਆਪਾਂ ਇੱਕ ਸਵਾਲ ਹੁਣ ਹੋਰ ਬਜਟ ਸੈਸ਼ਨ ਬਾਰੇ ਕਰ ਲਈਏ, ਅਗਲਾ ਫਿਰ ਆਪਾਂ ਕਰਾਂਗੇ ਅਕਾਲੀ ਅਕਾਲੀ ਦਲ ਦਾ ਜੋ ਢੀਂਡਸੇ ਗਰੁੱਪ ਨਾਲ ਗੱਠਜੋੜ ਹੋਇਆ ਉਹਦੇ ਬਾਰੇ। ਅਸਲ ਦੇ ਵਿੱਚ ਮਰਜ ਹੋ ਜਾਣਾ ਅਕਾਲੀ ਦਲ ਦੇ ਵਿੱਚ ਢੀਂਡਸਾ ਗਰੁੱਪ ਜੋ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਸੀਗਾ, ਇਹਦੇ ਬਾਰੇ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਥੋੜੀ ਇਹ ਜਾਣਕਾਰੀ ਦਿਓ ਕਿ ਕਿਉਂਕਿ ਜਦੋਂ ਗਵਰਨਰ ਦੇ ਭਾਸ਼ਣ ਤੋਂ ਬਾਅਦ ਹੀ ਇੰਨੀ ਤਲਖੀ ਵਾਲਾ ਮਾਹੌਲ ਬਣਿਆ ਰਿਹਾ ਵਿਧਾਨ ਸਭਾ ਦੇ ਵਿੱਚ, ਜਦੋਂ ਬਜਟ ਪੇਸ਼ ਹੋਏਗਾ ਇਹ ਸੰਭਾਵਨਾ ਬਣ ਗਈ ਹੈ ਕਿ ਉਦੋਂ ਇਦੋਂ ਵੀ ਤਿੱਖਾ ਮਾਹੌਲ ਬਣ ਸਕਦਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜਿਹੜਾ ਬਜਟ ਪੇਸ਼ ਕਰਨਾ, ਬਜਟ ਤੇ ਚਲੋ ਐਫਐਮ ਫਾਈਨਾਂਸ ਮਿਨਿਸਟਰ ਨੇ ਪੇਸ਼ ਕਰਨਾ, ਤੇ ਕਾਂਗਰਸ ਅਗਰ ਤਲਖੀ ਦੇਖੋ ਕਾਂਗਰਸ ਅਗਰ ਤਲਖੀ ਦਿਖਾਏਗੀ ਤਾਂ ਤੁਸੀਂ ਦੇਖਿਆ ਹੋਣਾ ਕਿ ਅੱਜ ਜਦੋਂ ਗਵਰਨਰ ਸਾਹਿਬ ਦੇ ਟਾਈਮ ਜੋ ਕਾਂਗਰਸ ਨੇ ਉੱਥੇ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਦੇ ਦਿੱਤਾ ਗਿਆ ਕਾਂਗਰਸੀਆਂ ਦਾ ਸਾਰਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਸੁਨੀਲ ਜਾਖੜ ਦਾ ਜਿਹੜਾ ਭਤੀਜਾ ਸੰਜੀਵ ਜਾਖੜ, ਉਹਨੂੰ ਛੱਡ ਕੇ, ਅਕਾਲੀਆਂ ਨੂੰ ਛੱਡ ਕੇ ਬਾਕੀ ਜਿੰਨੇ ਕਾਂਗਰਸ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਖਿਲਾਫ ਜਿਹੜਾ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਇਹ ਜਿਹੜਾ ਮਾਮਲਾ ਦੇ ਦਿੱਤਾ ਗਿਆ। ਕਿਉਂਕਿ ਹੁਣ ਜਿਹੜੀ ਮਰਿਆਦਾ ਕਮੇਟੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਮਰਿਆਦਾ ਦਾ ਉਲੰਘਣ ਹੈ ਜੋ ਇਹਨਾਂ ਨੇ ਉੱਥੇ ਰਾਜਪਾਲ ਦੇ ਭਾਸ਼ਣ ਦੇ ਦੌਰਾਨ ਕਾਂਗਰਸ ਨੇ ਜੋ ਕੀਤਾ, ਇਸ ਕਰਕੇ ਜਿਹੜੀ ਉਹ ਵਿਸ਼ੇਸ਼ ਅਧਿਕਾਰ ਹਨਨ ਕਮੇਟੀ ਹੈ ਉਹਦੇ ਕੋਲ ਮਾਮਲਾ ਚਲਾ ਗਿਆ, ਉਹ ਹੁਣ ਦੇਖੇਗੀ ਕਿ ਕੀ ਕਰਨਾ। ਤੇ ਅਗਰ ਮੈਨੂੰ ਲੱਗਦਾ ਕਿ ਅਗਰ ਬਜਟ ਸੈਸ਼ਨ ਆ, ਦੇਖੋ ਬਜਟ ਤਾਂ ਪੇਸ਼ ਹੋਣਾ ਹੀ ਹੋਣਾ, ਤੇ ਬਜਟ ਨਹੀਂ ਪੇਸ਼ ਹੋਏਗਾ ਤਾਂ ਉਹਦੇ ਨਾਲ ਬੜਾ ਨੁਕਸਾਨ ਹੋਏਗਾ, ਸਟੇਟ ਨੂੰ ਨੁਕਸਾਨ ਹੋਏਗਾ, ਕਿਉਂਕਿ ਅਗਲੇ ਖਰਚੇ ਵੀ ਚਲਾਣੇ ਆ, ਉਹਦੇ ਵਿੱਚ ਸਾਰੇ ਮੁੱਦੇ ਜੁੜੇ ਆ, ਇੰਪਲਾਈ ਦੀ ਸੈਲਰੀ ਵੀ ਜਾਣੀ, ਸਾਰਾ ਕੁਝ ਜਾਣਾ। ਤੇ ਅਗਰ ਮੈਨੂੰ ਲੱਗਦਾ ਕਿ ਇਸ ਕਾਂਗਰਸ ਹੱਥ ਹੈ, ਤੇ ਮੈਨੂੰ ਲੱਗਦਾ ਕਿ ਫਿਰ ਕਾਂਗਰਸ ਜਿਹੜੀ ਮਾਨਯੋਗ ਸਪੀਕਰ ਸਾਹਿਬ ਦੇਖਣਗੇ ਕਿ ਉਸ ਮੌਕੇ ਤੇ ਕੀ ਕਰਨਾ।
ਕਹਾਂਗੇ ਅਹ ਜੋ ਅਕਾਲੀ ਦਲ ਦਾ ਰਲੇਵਾਂ ਹੋਣਾ, ਢੀਂਡਸਾ ਗਰੁੱਪ ਨੇ ਨਾਰਾਜ਼ਗੀ ਕਾਫੀ ਲੰਮਾ ਸਮਾਂ ਰੱਖੀ, ਉਹਨਾਂ ਦੇ ਸਾਥੀ ਬ੍ਰਹਮਪੁਰਾ ਪਹਿਲਾਂ ਨਾਲ ਆ ਗਏ ਸੀ ਅਕਾਲੀ ਦਲ ਦੇ, ਹੁਣ ਜਦੋਂ ਮਾਫੀ ਮੰਗੀ ਆ ਸੁਖਬੀਰ ਸਿੰਘ ਬਾਦਲ ਨੇ, ਉਦੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੇ ਸੰਕੇਤ ਦਿੱਤੇ ਸੀ ਕਿ ਅਸੀਂ ਅਕਾਲੀ ਦਲ ਦੇ ਵਿੱਚ ਰਲ ਜਾਂਗੇ। ਹੋ ਸਕਦਾ ਕੱਲ ਰਲੇਵਾਂ ਹੋ ਜਾਵੇ ਤੇ ਪਰਮਿੰਦਰ ਸਿੰਘ ਢੀਂਡਸਾ ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਹੋਣ ਲੋਕ ਸਭਾ ਦੇ, ਇਹਦੇ ਬਾਰੇ ਕੀ ਕਹਿਣਾ?
ਦੇਖੋ ਸੁਖਦੇਵ ਸਿੰਘ ਢੀਂਡਸਾ ਤਾਂ ਸ਼ੁਰੂ ਤੋਂ ਹੀ ਬੀਜੇਪੀ ਦੇ ਨਾਲ ਚੱਲ ਰਹੇ ਸੀ, ਤੋਂ ਬੀਜੇਪੀ ਕਹਿ ਰਹੀ ਸੀ, ਕਿਉਂਕਿ ਪਿੱਛੇ ਬੀਜੇਪੀ, ਕਿਉਂਕਿ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਵੀ ਬੜੀਆਂ ਸੰਭਾਵਨਾਵਾਂ ਚੱਲ ਰਹੀਆਂ ਨੇ ਕਿ ਸ਼ਾਇਦ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਜਾਏਗਾ। ਇਹਨਾਂ ਨੂੰ ਲੱਗ ਰਿਹਾ ਕਿ ਆਪਸ ਦੇ ਵਿੱਚ ਸ਼ਾਇਦ ਸੁਖਦੇਵ ਸਿੰਘ ਢੀਂਡਸਾ ਵੀ ਇਹਦੇ ਵਿੱਚ ਜਾ ਰਹੇ ਹੈ, ਕਿਉਂਕਿ ਹੁਣ ਸੁਖਦੇਵ ਸਿੰਘ, ਦੇਖੋ ਦੂਜੀ ਜੋ ਮੈਨੂੰ ਲੱਗ ਰਿਹਾ ਕਿ ਇਹ ਚਾਹੇ ਅਕਾਲੀ ਦਲ ਹੈ ਚਾਹੇ ਸੁਖਦੇਵ ਸਿੰਘ ਢੀਂਡਸਾ ਨੂੰ ਕਿਤੇ ਨਾ ਕਿਤੇ ਆਪਣੇ ਮੁੰਡੇ ਦਾ ਭਵਿੱਖ ਵੀ ਨਜ਼ਰ ਆ ਰਿਹਾ, ਪਰਮਿੰਦਰ ਸਿੰਘ ਢੀਂਡਸੇ ਦਾ ਭਵਿੱਖ ਵੀ ਨਜ਼ਰ ਆ ਰਿਹਾ।
ਹੂੰ
ਉਹਨਾਂ ਨੂੰ ਪਤਾ ਕਿ ਹੁਣ ਜੋ ਅਕਾਲੀ ਦਲ ਜੋ ਇਹਨਾਂ ਨੇ ਬਣਾਇਆ ਹੋਇਆ।
ਜਿਹੜਾ ਢੀਂਡਸਾ ਅਕਾਲੀ ਦਲ ਹੈ ਉਹਦੇ ਵਿੱਚ ਤਾਂ ਕੋਈ ਫਿਊਚਰ ਨਹੀਂ ਹੈ ਪਰਮਿੰਦਰ ਸਿੰਘ ਢੀਂਡਸੇ ਦਾ, ਸਭ ਨੂੰ ਪਤਾ ਹੈ। ਤੇ ਅਲਟੀਮੇਟਲੀ ਇਹਨਾਂ ਕੋਲੇ ਇਹਨਾਂ ਨੂੰ ਵੀ ਪਤਾ ਕਿ ਅਗਰ ਢੀਂਡਸੇ ਦਾ ਫਿਊਚਰ ਬਣਾਉਣਾ ਤੇ ਉਹਦੇ ਲਈ ਇਹਨਾਂ ਨੂੰ ਅਕਾਲੀ ਦਲ ਨਾਲ ਰਲੇਵਾਂ ਕਰਨਾ ਪੜੇਗਾ ਪਏਗਾ। ਦੂਜੀ ਗੱਲ ਇਹ ਹੈ ਕਿ ਭਾਜਪਾ ਨਾਲ ਇਹਨਾਂ ਦੀ ਗੱਲਬਾਤ ਚੱਲ ਤੇ ਭਾਜਪਾ ਵੀ ਇਤਨਾ, ਕਿਉਂਕਿ ਭਾਜਪਾ ਦੇ ਵਿੱਚ ਕਾਫੀ ਜਿਹੜੀ ਪਿੱਛੇ ਵੀ ਇਹ ਗੱਲ ਚੱਲ ਰਹੀ ਸੀ, ਗੱਲ ਇਹਨਾਂ ਦੀ ਫੇਲ ਹੋ ਗਈ ਸੀ, ਉਹਦਾ ਕਾਰਨ ਵੀ ਇਹੀ ਸੀ ਕਿਉਂਕਿ ਭਾਜਪਾ ਜਿਹੜੀ ਆਰ ਐਸ ਐਸ ਹੈ, ਆਰ ਐਸ ਐਸ ਨੇ ਇੱਕ ਗੱਲ ਜਿਹੜੀ ਮੀਟਿੰਗ ਹੋਈ ਉਹਨਾਂ ਨੇ ਕਿਹਾ ਕਿ ਅਗਰ ਅਕਾਲੀ ਦਲ ਨਾਲ ਅਸੀਂ ਗੱਠਜੋੜ ਕਰਦੇ ਹਾਂ ਤਾਂ ਸਾਨੂੰ ਪਿੰਡਾਂ ਚੋਂ ਅਕਾਲੀ ਦਲ ਦੀ ਵੋਟ ਨਹੀਂ ਪੈਣੀ, ਸਾਡੀ ਜੀ ਸ਼ਹਿਰਾਂ ਚੋਂ ਤਾਂ ਵੋਟ ਪੈ ਜਾਏਗੀ ਅਕਾਲੀ ਦਲ ਨੂੰ, ਪਰ ਜਿਹੜੀ ਪਿੰਡਾਂ ਦੇ ਵਿੱਚ ਨੈਚੁਰਲੀ ਪਿੰਡਾਂ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਵੋਟ ਹੈ ਉਹ ਵੀ ਬੀਜੇਪੀ ਨੂੰ ਨਹੀਂ ਪੈਣੀ, ਜੋ ਜੋ ਪੰਜਾਬ ਦੇ ਹਾਲਾਤ।
ਜੀ।
ਇਸ ਕਰਕੇ ਬੀਜੇਪੀ ਨੂੰ ਵੀ ਕਿਤੇ ਨਾ ਕਿਤੇ ਲੱਗ ਰਿਹਾ ਇਹ ਵੀ ਕਿਤੇ ਇਹ ਨਾ ਹੋਵੇ ਕਿ ਜਿਹੜੀ ਹਿੰਦੂ ਵੋਟ ਜਿਹੜੀ ਇਹ ਵੋਟ ਸਾਡੀ ਲੈ ਜਾਣ, ਕਿਉਂਕਿ ਤੁਸੀਂ ਦੇਖੋ ਕਾਫੀ ਜਿਹੜਾ ਰਾਮ ਮੰਦਿਰ ਦਾ ਅਸਰ ਸ਼ਹਿਰਾਂ ਵਿੱਚ ਨਜ਼ਰ ਆ ਰਿਹਾ, ਚਾਹੇ ਲੁਧਿਆਣਾ ਚਾਹੇ ਬਠਿੰਡਾ, ਕਿਤੇ ਨਾ ਕਿਤੇ ਇਹਨਾਂ ਨੂੰ ਲੱਗ ਰਿਹਾ। ਸੋ ਕਿਤੇ ਨਾ ਕਿਤੇ ਬੀਜੇਪੀ ਇਹ ਵੀ ਸੋਚ ਰਹੀ ਹੈ ਕਿ ਕਿਤੇ ਇਹ ਨਾ ਹੋਵੇ ਨਾ ਕਿ ਸਾਡੀ ਵੋਟ ਲੈ ਜਾਣ ਤੇ ਸਾਨੂੰ ਅਕਾਲੀ ਦਲ ਦੀ ਵੋਟ ਨਾ ਮਿਲੇ। ਦੂਜੀ ਗੱਲ
ਪਰ ਸ਼ਹਿਰੀ ਵੋਟ ਤਾਂ ਪੈ ਸਕਦੀ ਹੈ, ਤੇ ਨਾਲ ਇਹ ਵੀ ਹੈ ਕਿ ਜਦੋਂ ਗੱਠਜੋੜ ਹੋਇਆ ਅਕਾਲੀ ਦਲ ਤੇ ਬੀਜੇਪੀ ਦਾ, ਦੋਨੇ ਤਰ੍ਹਾਂ ਨੂੰ ਫਾਇਦਾ ਹੋਇਆ। ਮੈਨੂੰ ਲੱਗਦਾ ਕਿ ਸਿਆਸੀ ਤੌਰ ਤੇ ਅਕਾਲੀ ਦਲ ਨੂੰ ਜ਼ਿਆਦਾ ਫਾਇਦਾ ਹੋ ਜਾਏਗਾ ਤੇ ਨਾਲ ਬੀਜੇਪੀ ਨੂੰ ਹੋਏਗਾ, ਕਿਉਂਕਿ ਕਿਸਾਨ ਅੰਦੋਲਨ ਕਾਰਨ ਬੀਜੇਪੀ ਕਾਫੀ ਪਿੱਛੇ ਚਲੀ ਗਈ, ਹਾਸ਼ੀਏ ਤੇ ਗਈ ਹੈ।
ਨਹੀਂ, ਪਰ ਇਸ ਟਾਈਮ ਇਸ ਟਾਈਮ ਵੀ ਕਿਸਾਨ ਅੰਦੋਲਨ ਖਤਮ ਤੇ ਹੋਇਆ ਨਹੀਂ ਹੈ, ਇਸ ਟਾਈਮ ਵੀ ਕਿਸਾਨ ਅੰਦੋਲਨ ਚੱਲ ਰਿਹਾ, ਕਿਸਾਨ ਬਾਰਡਰ ਤੇ ਬੈਠੇ ਆ। ਤੁਹਾਨੂੰ ਲੱਗਦਾ ਕਿ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਵੋਟ ਪਏਗੀ? ਨਹੀਂ ਪਏਗੀ। ਦੂਜੀ ਗੱਲ ਇਹ ਹੈ ਕਿ ਜੋ ਅਕਾਲੀ ਦਲ ਜੋ
ਜਿਹੜੇ ਅਕਾਲੀ ਦਲ ਦੇ ਪੱਕੇ ਵਰਕਰ ਨੇ, ਜੇ ਸੁਖਬੀਰ ਸਿੰਘ ਬਾਦਲ ਚਾਹੇਗਾ ਤਾਂ ਉਸ ਪੱਕੇ ਵਰਕਰ ਅਕਾਲੀ ਦਲ ਦੇ ਕੁਝ ਲੀਡਰ ਹੈਗੇ ਨੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦਾ ਵੋਟ ਬੈਂਕ ਬਹੁਤਾ ਨਹੀਂ ਤਾਂ ਵੀਹ ਬਾਈ ਪਰਸੈਂਟ ਵੋਟ ਬੈਂਕ ਹੈਗਾ।
ਦੇਖੋ ਤੁਸੀਂ ਦੇਖੋ ਵੀਹ ਬਾਈ ਤੁਸੀਂ ਦੇਖਿਆ ਹੀ ਹੈ ਕਿ ਸੰਗਰੂਰ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਗਈ ਸੀ।
ਨਹੀਂ, ਉਦੋਂ ਪ੍ਰੋਬਲਮ ਹੋਰ ਸੀ, ਉਦੋਂ ਸਾਰੀਆਂ ਧਿਰਾਂ ਨੇ ਕੇਜਰੀਵਾਲ ਨੂੰ ਹੱਕ ਦੀ ਅੜੀ ਭੰਨਣ ਵਾਸਤੇ ਆਮ ਆਦਮੀ ਪਾਰਟੀ ਹਰਾਈ ਸੀ, ਉਦੋਂ ਮਾਹੌਲ ਹੋਰ ਸੀ।
ਦੂਜੀ ਗੱਲ ਦੂਜੀ ਗੱਲ ਦੇਖੋ ਜੋ ਦੂਸਰਾ ਦੇਖੋ ਦੂਸਰਾ ਜਿਹੜਾ ਮਸਲਾ ਜੋ ਮੈਨੂੰ ਨਜ਼ਰ ਆ ਰਿਹਾ, ਜੋ ਅਕਾਲੀ ਦਲ ਏਜੰਡਾ ਲੈ ਕੇ ਚੱਲ ਰਿਹਾ, ਉਹ ਬੀਜੇਪੀ ਤੋਂ ਕਿਤੇ ਫਿੱਟ ਨਹੀਂ ਬੈਠਦਾ। ਉਹ ਹੈ ਜਿਸ ਤਰ੍ਹਾਂ ਬੰਦੀ ਸਿੱਖਾਂ ਦੀ ਰਿਹਾਈ ਜਾਂ ਰਾਜੋਆਣਾ ਦੀ ਰਿਹਾਈ, ਉਹਦੇ ਉੱਤੇ ਤੇ ਦੇਖੋ ਅਮਿਤ ਸ਼ਾਹ ਸਾਹਿਬ ਕਹਿ ਚੁੱਕੇ ਆ ਕਿ ਜਿਸ ਬੰਦੇ ਨੇ ਅੱਜ ਤੱਕ ਮਰਸੀ ਪਟੀਸ਼ਨ ਨਹੀਂ ਪਾਈ, ਜਿਸ ਬੰਦੇ ਜੋ ਮਾਫੀ ਮੰਗਣ ਨੂੰ ਤਿਆਰ ਨਹੀਂ, ਉਹਦੀ ਸਜ਼ਾ ਕਿਵੇਂ ਮਾਫ ਕਰ। ਕਿਉਂਕਿ ਅਕਾਲੀ ਦਲ ਇਸ ਟਾਈਮ ਇੱਕੋ ਹੀ ਏਜੰਡਾ ਲੈ ਕੇ ਚੱਲ ਰਿਹਾ ਪੰਜਾਬ ਦੇ ਵਿੱਚ ਕਿ ਬੰਦੀ ਸਿੱਖਾਂ ਦੀ ਰਿਹਾਈ ਹੋਣੀ ਚਾਹੀਦੀ, ਬੰਦੀ ਸਿੱਖਾਂ ਦੀ ਰਿਹਾਈ। ਤੇ ਉਹਦੇ ਲਈ ਮੈਨੂੰ ਲੱਗਦਾ ਕਿ ਬੀਜੇਪੀ ਪਿੱਛੇ ਜਿਹੜੀ ਇਹਨੇ ਮੀਟਿੰਗ ਫੇਲ ਹੋਣ ਦਾ ਇੱਕ ਜੋ ਨਤੀਜਾ ਇਹਦਾ ਸੂਤਰ ਦੱਸ ਰਹੇ, ਉਹਦਾ ਕਾਰਨ ਵੀ ਇਹੀ ਸੀ ਕਿ ਜਦੋਂ ਇਹਨਾਂ ਨੇ ਡਿਮਾਂਡ ਰੱਖੀਆਂ ਤੇ ਬੀਜੇਪੀ ਨੇ ਕਿਹਾ ਕਿ ਅਸੀਂ ਇਸ ਡਿਮਾਂਡ ਦੇ ਉੱਤੇ ਨਹੀਂ ਤੁਹਾਡੇ ਨਾਲ ਸਮਝੌਤਾ ਕਰ ਸਕਦੇ। ਤੇ ਉਸ ਤੋਂ ਬਾਅਦ ਗੱਲਬਾਤ ਟੁੱਟੀ। ਹੋ ਸਕਦਾ ਹੁਣ ਢੀਂਡਸਾ ਸਾਹਿਬ ਵਿੱਚ ਪੈ ਕੇ, ਕਿਉਂਕਿ ਇਸ ਟਾਈਮ ਕੈਪਟਨ ਅਮਰਿੰਦਰ ਸਿੰਘ ਤੇ ਜਿਹੜਾ ਸੁਨੀਲ ਜਾਖੜ ਨੇ, ਉਹ ਦੋ ਲੀਡਰ ਨੇ ਜਿਹੜੇ ਸਭ ਤੋਂ ਜ਼ਿਆਦਾ ਕੋਸ਼ਿਸ਼ ਕਰ ਰਹੇ ਆ ਕਿ ਅਕਾਲੀ ਦਲ ਨਾਲ ਅਲਾਇੰਸ ਹੋਵੇ। ਬਾਕੀ ਤੁਸੀਂ ਦੇਖੋ, ਬੀਜੇਪੀ ਦੇ ਜਿਹੜੇ ਹੋਰ ਨੇਤਾ ਨੇ, ਸਾਰੇ ਸਾਇਲੈਂਟ ਨੇ, ਕੋਈ ਕੁਝ ਨਹੀਂ ਬੋਲ ਰਿਹਾ, ਕਿਉਂਕਿ ਜਿਹੜੇ ਕਾਂਗਰਸ ਚੋਂ ਆਇਆ ਉਹਦਾ ਕਾਰਨ ਕੀ ਹੈ? ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਆਪਣੀ ਬੇਟੀ ਨੂੰ ਜਾਂ ਉੱਥੋਂ ਪਟਿਆਲੇ ਤੋਂ ਇਲੈਕਸ਼ਨ ਲੜਾਉਣਾ ਚਾਹੁੰਦੇ ਆ। ਉਹਨਾਂ ਨੂੰ ਵੀ ਪਤਾ ਕਿ ਜੇ ਅਕਾਲੀ ਦਲ ਨਾਲ ਸਾਡਾ ਅਲਾਇੰਸ ਨਾ ਹੋਇਆ ਤਾਂ ਉਹਨਾਂ ਨੂੰ ਪੋਲੀਟੀਕਲੀ ਨੁਕਸਾਨ ਹੋਏਗਾ। ਇਸ ਕਰਕੇ ਇਸ ਟਾਈਮ ਅਗਰ ਸਭ ਤੋਂ ਜ਼ਿਆਦਾ ਕਿਸੇ ਦਾ ਜ਼ੋਰ ਲੱਗ ਰਿਹਾ ਬੀਜੇਪੀ ਨਾਲ ਅਲਾਇੰਸ ਕਰਨ ਦੇ ਲਈ, ਉਹ ਕੈਪਟਨ ਅਮਰਿੰਦਰ ਸਿੰਘ ਨੇ ਜਾਂ ਫਿਰ ਸੁਨੀਲ ਜਾਖੜ ਨੇ, ਬੀਜੇਪੀ ਦੇ ਪ੍ਰਧਾਨ।
ਚਲੋ, ਇਹ ਤਾਂ ਸੰਭਾਵਨਾ ਹੈਗੀ ਆ ਕਿ ਢੀਂਡਸਾ ਗਰੁੱਪ ਮਰਜ ਹੋ ਜਾਏਗਾ ਅਕਾਲੀ ਦਲ ਦੇ ਵਿੱਚ। ਸੋ ਇਹਦਾ ਅਗਲਾ ਇੰਪੈਕਟ ਕੀ ਹੋਊਗਾ, ਉਹਦੇ ਬਾਰੇ ਫਿਰ ਆਪਾਂ ਚਰਚਾ ਬਾਅਦ ਦੇ ਵਿੱਚ ਕਰਦੇ ਹਾਂ। ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਇਹ ਸਨ ਸੀਨੀਅਰ ਪੱਤਰਕਾਰ ਨਰੇਸ਼ ਸ਼ਰਮਾ, ਜਿਨ੍ਹਾਂ ਨੇ ਵਿਧਾਨ ਸਭਾ ਦੇ ਸੈਸ਼ਨ ਬਾਰੇ ਡਿਟੇਲ ਵਿੱਚ ਜਾਣਕਾਰੀ ਦਿੱਤੀ ਤੇ ਦੱਸਿਆ ਕਿ ਸਿਆਸੀ ਤੌਰ ਤੇ ਕਾਂਗਰਸ ਨੂੰ ਇਸ ਸਾਰੇ ਮਾਹੌਲ ਦਾ ਨੁਕਸਾਨ ਹੋ ਸਕਦਾ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ,
ਧੰਨਵਾਦ।
ਬਹੁਤ ਬਹੁਤ ਧੰਨਵਾਦ।